ਯਾਰ ਹੱਦ ਹੋ ਗਈ ਤੇਰੀ, ਤੇਰਾ ਮੁੰਡਾ ਯਾਰ ਇੱਕ ਦਿਨ ਵੀ ਨਹੀਂ ਰਹਿ ਸਕਦਾ। ਵੀਡੀਓ ਦੇ ਵਿੱਚ ਵੀ ਇਹ ਬੱਚਾ ਬੋਲ ਨਹੀਂ ਸੀ ਸਕਦਾ ਤੇ ਚੰਗੀ ਤਰ੍ਹਾਂ ਇਹ ਬੱਚੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ। ਤੇ ਚਲੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਹਨਾਂ ਫੌਜੀ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਇੱਕ ਰਾਤ ਘਰੇ ਠਹਿਰਾਇਆ, ਪ੍ਰਸ਼ਾਦਾ। ਸਾਨੂੰ ਸਮਝ ਨਹੀਂ ਨਾ ਲੱਗਦੀ।
ਹਾਂਜੀ ਹਾਂਜੀ।
ਫਿਰ ਤੂੰ ਨਸ਼ਾ ਕਾਹਤੋਂ ਕਰਦਾ ਫਿਰ?
ਏਦਾਂ ਹੀ।
ਉਦਾਂ ਹੀ ਐਵੇਂ ਕਰਦਾ ਵਾ।
ਲੈ ਵੇਖ ਲਓ।
ਮੋਟਰਸਾਈਕਲ ਫੜ ਕੇ ਲਿਆਉਣਾ।
ਇਹ ਨਹੀਂ ਹੋਣਾ, ਕੱਪੜੇ ਲੈ ਕੇ ਆਉਣਾ।
ਓਏ
ਆਹ ਕਰਦਾ, ਆਹ ਕੰਮ ਹੀ ਇਹਦੇ, ਆਹ ਕੰਮ ਹੀ ਕਰਾਈ, ਆਹ ਕੰਮ ਹੀ ਇਹਦੇ।
ਆ ਕੀ ਕਰਦਾ ਵਾ? ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਤੁਸੀਂ ਆਹ ਬੱਚਾ ਮੇਰੇ ਲਾਗੇ ਬੈਠਾ ਦੇਖ ਰਹੇ ਜੇ, ਇਸ ਬੱਚੇ ਦੀ ਆਪਾਂ ਕੱਲ ਆਪਣੇ ਚੈਨਲ ਤੇ ਵੀਡੀਓ ਪਾਈ ਸੀਗੀ ਕਿ ਇਸ ਬੱਚੇ ਨੂੰ ਪਿੰਡ ਮਾਨਕਪੁਰ, ਜ਼ਿਲ੍ਹਾ ਤਰਨਤਾਰਨ, ਬਾਬਾ ਬੁੱਢਾ ਸਾਹਿਬ ਦੇ ਕੋਲ ਪੈਂਦਾ ਪਿੰਡ ਮਾਨਕਪੁਰਾ, ਉੱਥੋਂ ਲੈ ਕੇ ਆਏ ਸੀਗੇ। ਤੇ ਇਹ ਜਿਹੜਾ ਬੱਚਾ ਵਾ, ਤੁਸੀਂ ਦੇਖਿਆ ਸੀਗਾ ਵੀਡੀਓ ਦੇ ਵਿੱਚ ਵੀ ਇਹ ਬੱਚਾ ਬੋਲ ਨਹੀਂ ਸੀ ਸਕਦਾ ਤੇ ਚੰਗੀ ਤਰ੍ਹਾਂ ਇਹ ਬੱਚੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ। ਤੇ ਚਲੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਹਨਾਂ ਫੌਜੀ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਇੱਕ ਰਾਤ ਘਰੇ ਠਹਿਰਾਇਆ, ਪ੍ਰਸ਼ਾਦਾ ਪਾਣੀ ਛਕਾਇਆ। ਅਗਲੇ ਦਿਨ ਸਾਨੂੰ ਫੋਨ ਕਰਕੇ ਸੱਦਿਆ ਕਿ ਵੀਰ ਜੀ ਇੱਦਾਂ ਕੋਈ ਲਵਾਰਸ ਬੱਚਾ ਸਾਡੇ ਕੋਲ ਆਇਆ ਵਾ, ਤੇ ਅਸੀਂ ਵੀਡੀਓ ਬਣਾ ਬਣਾ ਕੇ ਨੈੱਟ 'ਤੇ ਪਾਈਆਂ, ਬਟ ਉਹਦਾ ਕੋਈ ਥਹੁ ਟਿਕਾਣਾ ਨਹੀਂ ਮਿਲਿਆ। ਤੇ ਜਦੋਂ ਅਸੀਂ ਬੱਚੇ ਨੂੰ ਲੈਣ ਗਏ, ਅਸੀਂ ਬੱਚੇ ਦੀ ਇੱਕ ਵੀਡੀਓ ਬਣਾ ਕੇ ਪਾਈ। ਚਲੋ ਤੁਹਾਡੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਉਹ ਬੱਚੇ ਦਾ ਅੱਜ ਪਰਿਵਾਰ ਮਿਲਿਆ ਵਾ। ਤੁਸੀਂ ਕੀ ਲੱਗਦੇ ਵੀ ਮਾਤਾ ਜੀ ਬੱਚੇ ਦੇ?
ਮੈਂ ਮੰਮੀ।
ਅੱਛਾ, ਮੰਮੀ ਇਹਨਾਂ ਦੇ।
ਹਾਂਜੀ, ਆ ਚਾਚਾ,
ਤੇ ਤੁਸੀਂ?
ਮੈਂ ਚਾਚਾ।
ਇਹ ਚਾਚਾ ਹੈ।
ਅੱਛਾ, ਤੁਸੀਂ ਚਾਚਾ ਜੀ।
ਹਾਂਜੀ।
ਹਾਂਜੀ।
ਤੇ ਮਾਤਾ ਜੀ ਕੀ ਗੱਲਬਾਤ ਹੈ, ਇਹ ਕਿੱਦਣ ਦਾ ਘਰੋਂ ਆਇਆ ਇਹ ਬੱਚਾ?
ਇਹ ਨਾ ਗੱਲ ਕਰ।
ਹਾਂਜੀ।
ਤੂੰ ਕਰ ਲਾ। ਬਾਬਾ ਜੀ, ਇਹ ਅਸੀਂ ਉੱਥੇ ਸਤਸੰਗ ਚੜਾਇਆ ਸੀ।
ਅੱਛਾ, ਚੜਾਇਆ ਸੀਗਾ।
ਹਾਂਜੀ,
ਤੇ ਤੁਸੀਂ
ਤੇ ਮੈਂ
ਹੁਣ ਹੁਣ ਹੀ ਚੜਿਆ ਹੈ।
ਪਰਲੀ ਸਾਈਡ ਚਲੇ ਜਾਓ। ਹਾਂ, ਤੇ ਚੜਾਉਣ ਦਾ ਕਾਰਨ ਕੀ ਆ?
ਤੇ ਅਰਦਾਸ
ਬਹਿ ਜਾਓ।
ਕਰਨ ਵੀ
ਕਰਾਈ ਵੀਰ, ਅਰਦਾਸ ਕਰਾਈ ਇਹਨਾਂ ਕਿਤੇ
ਹਾਂਜੀ।
ਅਰਦਾਸ ਕਰਾਈ ਨਿੱਕੇ ਹੁੰਦੇ ਬੱਚੇ ਦੇ।
ਇਹਦੇ ਪਿਓ ਦੇ ਹੁੰਦਿਆਂ, ਨਿੱਕੇ ਹੁੰਦਿਆਂ ਦੀ, ਤੇ ਉੱਥੇ ਚੜਾ ਕੇ ਆਏ ਆ ਤੇ ਉੱਥੇ ਟਿਕਦਾ ਨਹੀਂ ਇਹ।
ਅੱਛਾ ਜੀ। ਅੱਛਾ ਜੀ। ਤੁਸੀਂ ਕੀ ਲੱਗਦੇ ਬੱਚੇ ਦੇ?
ਅਸੀਂ ਸਾਡਾ ਭਤੀਜਾ ਲੱਗਦਾ ਵਾ ਤੇ ਅਸੀਂ ਗੁਆਂਢੀ ਵਾ, ਇੱਕੋ ਪੱਤੀ ਚ ਉਸ ਤਰ੍ਹਾਂ ਮਾਸੀ ਦੇ ਪੁੱਤ ਭਰਾ ਵਾ ਤੇ ਉਸ ਤਰ੍ਹਾਂ ਸਾਡੇ ਪਰਿਵਾਰ ਆਪਦਾ ਵਾ।
ਅੱਛਾ, ਗੁਆਂਢ ਮੱਥਾ। ਅੱਛਾ, ਗੁਆਂਢ ਮੱਥਾ। ਹਾਂਜੀ। ਤੇ ਕਦੋਂ ਦਾ ਚੜਾਇਆ, ਕਦੋਂ ਦਾ ਇਹਨੂੰ?
ਚੜਾਇਆ ਤਾਂ ਉਤਰ ਨਿੱਕਾ ਹੁੰਦਾ ਸੀ ਤੇ ਪਰ ਛੱਡ ਕੇ ਇਹਨੂੰ ਉਹਨੇ ਡੇਠ ਹੋਣ ਤੋਂ ਪਹਿਲਾਂ 2 ਕੁ ਮਹੀਨੇ ਛੱਡ ਗਿਆ।
ਅੱਛਾ, ਨਿੱਕਾ ਹੁੰਦਾ। ਡੈਥ ਹੋਣ ਤੋਂ ਪਹਿਲਾਂ।
ਹਾਂਜੀ, ਹੋ ਗਏ 8 ਕੁ ਮਹੀਨੇ ਹੋ ਗਏ ਆ।
ਕਿੰਨਾ ਚਿਰ ਹੋ ਗਿਆ ਇਹਦੇ ਡੈਡੀ ਡੈਥ ਹੋਈ ਨੂੰ? 8 ਮਹੀਨੇ ਹੋ ਗਏ ਆ।
ਹਾਂਜੀ। ਤੇ
ਤੇ ਬਾਬਾ ਜੀ, ਇਹ ਤੇ ਬੱਚਾ ਅੱਗੇ ਭਗਤ ਵਾ, ਠੀਕ ਹੈ, ਦਿਮਾਗੀ ਸਹੀ ਨਹੀਂ ਆ, ਤੇ ਇਹ ਤੇ ਹੁਣ ਪਰਿਵਾਰ ਸਾਂਭ ਸਕਦਾ ਇਹਨੂੰ, ਹਨਾ?
ਹਾਂ, ਹਾਂਜੀ,
ਤੇ ਗੁਰਦੁਆਰੇ ਤੁਹਾਨੂੰ ਪਤਾ ਵੀ 24 ਘੰਟੇ ਦਰਵਾਜ਼ੇ ਖੁੱਲ੍ਹੇ ਰਹਿੰਦੇ, ਉੱਥੇ ਬੰਦ ਨਹੀਂ ਰੱਖ ਸਕਦੇ ਆਪਾਂ ਦਰਵਾਜ਼ੇ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਗੁਰਦੁਆਰੇ ਤੇ ਵਿਚਾਰਾ ਚੜਾਉਣ ਵਾਲੇ ਨਹੀਂ ਬੱਚਾ ਇਹ।
ਇਹ ਤਾਂ ਚੈੱਕ, ਇਹ ਜੇ ਅਰਦਾਸਾ ਹੋਇਆ ਹੋਵੇ ਨਾ, ਅਰਦਾਸਾ ਕੀਤਾ ਹੋਵੇ ਤੇ ਸਾਡੇ ਅਸੀਂ ਪਹਿਲਾਂ ਇਹਨੂੰ ਬੱਚੇ ਛੋਟਾ ਚੜਾਉਣਾ ਸੀ, ਗਲਤੀ ਖਾ ਬੈਠੇ ਹਾਂ।
ਹਾਂਜੀ। ਹੂੰ। ਹਾਂਜੀ ਹਾਂਜੀ।
ਇਹ ਕਰਕੇ ਵੀ ਸਾਡੇ ਤੋਂ ਗਲਤੀ ਹੋ ਗਈ ਆ। ਇਹਦੇ ਡੈਡੀ ਨੇ ਚੜਾਇਆ ਨਹੀਂ, ਸਿਆਣਾ ਹੋ ਗਿਆ ਏ, ਇਹ ਨਸ਼ਿਆਂ 'ਤੇ ਲੱਗ ਗਿਆ ਏ।
ਹਾਂਜੀ।
ਅੱਛਾ ਜੀ, ਨਹੀਂ ਇਹ ਤੇ ਦਿਮਾਗੀ ਅਪਸੈਟ ਤੇ ਇਹ ਵੀ ਨਸ਼ੇ ਤੇ ਕਰਦਾ?
ਹਾਂ ਹਾਂ, ਇਹ ਜਦੋਂ ਘਰੇ ਅਸੀਂ ਲਿਆਉਣੇ ਇਹਨੂੰ, ਚਾਚਾ ਵੀ, ਦੂਜਾ ਚਾਚਾ ਵੀ ਲਿਆਉਂਦਾ ਹੈ।
ਹਾਂਜੀ। ਹਾਂਜੀ।
ਅਤੇ ਇੱਕ ਦਿਨ ਅਸੀਂ ਰਾਤ ਲਿਆਂਦਾ ਹੈ, ਜਿੱਦਣ ਅਸੀਂ ਇੱਥੇ ਹੁਣ ਥੋੜ੍ਹੇ ਦਿਨ ਛੱਡ ਕੇ ਆਏ, 10 ਕੁ ਦਿਨ।
ਅੱਛਾ, ਹੁਣ ਛੱਡ ਗਏ।
ਉਹ ਅੰਮ੍ਰਿਤਸਰ ਛੱਡ ਕੇ ਆਏ ਹਾਂ।
ਅੰਮ੍ਰਿਤਸਰ ਕਿੱਥੇ ਛੱਡ ਗਏ?
ਉਹ ਮੰਗਲ ਆਪਣਾ ਗੁਰੂ ਕੀ ਬਾਗ ਦੇ ਲਾਗੇ ਗੁਰਦੁਆਰਾ ਹੈ।
ਅੱਛਾ, ਗੁਰਦੁਆਰਾ।
ਹਾਂਜੀ, ਇਹਨਾਂ ਦਾ ਹੀ ਹੈ, ਬਾਬਿਆਂ ਦਾ, ਭੂਰੀ ਵਾਲਿਆਂ ਦਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਉਹਨਾਂ ਆਖਿਆ ਵੀ ਅਸੀਂ ਬੱਚਾ ਲੈ ਲੈਂਦੇ ਹਾਂ, ਫੋਟੋ ਪਾਈ ਬਾਬੇ ਵੱਡੇ ਨੂੰ।
ਹਾਂਜੀ।
ਉਹਨਾਂ ਆਖਿਆ ਵੀ ਅਸੀਂ ਬੱਚਾ ਤਾਂ ਅਸੀਂ ਲੈ ਜਾਣਾ ਆਪਣਾ ਉੱਥੇ ਬਾਬਾ ਬੁੱਢਾ ਸਾਹਿਬ, ਉੱਥੇ ਤੁਸੀਂ ਮਿਲ ਸਕਦੇ ਜੋ, ਆ ਸਕਦੇ ਜੋ।
ਬਾਬਾ ਬੁੱਢਾ ਸਾਹਿਬ। ਨਹੀਂ, ਬਾਬਾ ਬੁੱਢਾ ਸਾਹਿਬ ਹੈਗਾ ਕੋਈ ਉਹਨਾਂ ਦਾ?
ਹੈਂ?
ਉਹਨਾਂ ਦਾ ਬਾਬਾ ਬੁੱਢਾ ਸਾਹਿਬ ਹੈਗਾ ਕੋਈ ਉਹਨਾਂ ਦਾ ਕੋਈ ਗੁਰਦੁਆਰਾ ਉਹਨਾਂ ਦਾ ਕੋਈ ਉੱਥੇ?
ਹਾਂਜੀ, ਨਾਲ ਹੀ ਬਾਬਾ ਬੁੱਢੇ ਦੇ, ਜਿਸ ਤਰ੍ਹਾਂ ਸਰੋਵਰ ਦੇ ਨਾਲ ਹੀ ਛੋਟਾ ਜਿਹਾ, ਯਾਨੀ ਕਿ ਸੇਵਾ ਬਾਬਾ ਬੁੱਢੇ ਦੀ ਕਰਦੇ ਆ।
ਅੱਛਾ ਜੀ। ਹੂੰ। ਅੱਛਾ, ਨਹੀਂ ਬਾਬਾ ਜੀ, ਚਲੋ ਗੁਰੂ ਘਰ ਤੇ ਆਪਾਂ ਦੇ ਦਿੱਤਾ ਹਨਾ, ਪਰ ਉੱਥੋਂ ਬੱਚਾ ਇਹ ਗੁੰਮ ਹੋ ਗਿਆ ਵਾ, ਰੱਬ ਨਾ ਕਰੇ ਇਹ ਬੱਚਾ ਕਿਸੇ ਗਲਤ ਅਨਸਰ ਦੇ ਹੱਥ ਆ ਜਾਂਦਾ, ਠੀਕ ਹੈ, ਤੇ ਫਿਰ ਕੌਣ ਵਾਰਸ ਸੀ ਇਹਦਾ?
ਹੂੰ ਹੂੰ ਇਹ ਹਾਂਜੀ ਹਾਂਜੀ, ਉਹ ਤਾਂ ਅਸੀਂ ਹਾਂ ਗੱਲ ਤੇ ਅਸੀਂ ਮੈਂ ਦੱਸਦਾ ਨਾ ਧੰਨਵਾਦ ਦੀ ਗੱਲ।
ਹਾਂਜੀ।
ਉਹਨੇ ਕਿਹਾ ਸੀ ਵੀ ਬੱਚਾ ਤੁਸੀਂ ਲੈ ਜਾਓ ਆਣ ਕੇ ਵੀ ਆਹ ਬਾਬਿਆਂ ਨੇ।
ਬਾਬਾ ਨੇ। ਅੱਛਾ ਜੀ।
ਐ ਇੱਥੋਂ ਮੱਖੀ ਮਗਰ ਟਾਈਮ ਤਾਂ ਲੱਗਣਾ ਘੰਟਾ ਕੁ।
ਅੱਛਾ ਜੀ।
ਅਤੇ ਮੈਂ ਜਾ ਗਿਆ, ਇਹ ਜਾਂਦਿਆਂ ਨੂੰ ਉਹਨੇ ਐਂ ਕਰਕੇ ਮੁੰਡਾ ਇਹਨੇ ਫੜਿਆ ਵੀ ਤੂੰ ਵੀ ਨਾ ਤੇਰੇ ਪਾਪਾ ਆਉਂਦੇ, ਡੈਡੀ ਚਾਚਾ ਤੇਰਾ ਆਉਂਦਿਆ।
ਹਾਂਜੀ। ਹਾਂਜੀ।
ਇਹਨੇ ਦੰਦੀ ਵੱਢ ਕੇ ਇੱਥੇ ਉਹਦੇ ਭੱਜ ਗਿਆ।
ਕਿਹਦੇ ਦੰਦੀ ਵੱਢ ਕੇ ਭੱਜ ਗਿਆ?
ਉਹਦੇ ਨਾਲ ਬੱਚੇ, ਉਹ ਵੀ ਬੱਚੇ ਸਾਂਭਦੇ ਤੁਹਾਡੇ ਵਾਂਗੂ ਬੱਚੇ ਰੱਖੇ ਨਾਲ ਉਹਨਾਂ, ਛੋਟੇ ਛੋਟੇ ਬੱਚੇ ਆ।
ਅੱਛਾ। ਹਾਂਜੀ।
ਉਹਨੇ ਕਿਹਾ ਵੀ ਇਸ ਕਰਕੇ ਵੀ।
ਨਹੀਂ ਕੌਣ ਉਹ ਕੋਈ ਗੁਰਦੁਆਰੇ ਵਾਲੇ ਹੋ?
ਹਾਂਜੀ ਹਾਂਜੀ, ਹਾਂ, ਪੜ੍ਹਾਉਂਦੇ ਵੀ ਆ।
ਅੱਛਾ, ਉਹ ਬੱਚੇ ਸਾਂਭਦੇ ਆ।
ਉਹਦੇ ਜੇ ਅਸੀਂ ਪੜ੍ਹਨ ਵਾਲਾ ਪੜ੍ਹਾਵਾਂਗੇ, ਇਹ ਦੰਦੀ ਵੱਢ ਕੇ ਅਤੇ ਉਹ ਭੱਜ ਫਰਾਰ ਹੋ ਗਿਆ।
ਅੱਛਾ। ਅੱਛਾ, ਉਹਦੀ ਦੰਦੀ ਵੱਢ ਕੇ ਫਰਾਰ ਹੋ ਗਿਆ।
ਅਸੀਂ ਸਾਡੇ ਜਾਂਦਿਆਂ ਨੂੰ ਉਹ ਕਹਿੰਦੇ ਵੀ ਸਿੰਘਾ ਚਲੇ ਗਿਆ ਉਹ।
ਹਾਂਜੀ।
ਅਤੇ ਹੁਣ ਅਤੇ ਉਦੋਂ ਦਾ ਇਹ 9-10 ਦਿਨ ਹੀ ਇਹ ਉੱਥੇ ਗਿਆ ਹੈ।
ਲੱਭਾ। ਇਹ ਪਿੰਡ ਕਿਹੜਾ ਤੁਹਾਡਾ?
ਉਹ ਨਿੱਕੀ ਮੱਕੀ ਮਗਰਿੰਦਪੁਰਾ।
ਮਕਰਿੰਦਪੁਰਾ ਆ ਜਿਹੜਾ ਪੱਟੀ ਦੇ ਕੋਲ ਆ।
ਹਾਂ ਹਾਂ,
ਬਾਬੇ ਭਗਤ ਸਿੰਘ ਵਾਲਾ ਜੀ।
ਹਾਂਜੀ, ਬਾਬੇ ਭੰਗੜ ਸਿੰਘ ਵਾਲਾ ਜੀ, ਠੀਕ ਆ।
ਬਾਬਾ ਭੰਗੜ ਸਿੰਘ। ਹਾਂਜੀ
ਉਹ ਨਿੱਕੀ ਮੱਖੀ ਦਾ ਪਤਾ ਵਾ, ਮੱਖਣ ਮੱਖੀ ਪਲੇਅਰ ਆ, ਕਬੱਡੀ ਪਲੇਅਰ ਆ।
ਹਾਂਜੀ ਹਾਂਜੀ, ਉਹ ਵੱਡੀ
ਹਾਂਜੀ, ਉਹ ਵੱਡੀ
ਹਾਂ, ਉਹ
ਮੱਖੀ ਦਾ ਬਾਅਦ ਚੋਂ।
ਆ।
ਵੱਡੀ ਮੱਖੀ ਦੇ, ਨਿੱਕੀ ਮੱਖੀ ਦੇ ਵੀ ਮੈਂ ਜਾਣਦਾ ਪਰਿਵਾਰਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਸ ਕਰਕੇ ਵੀ ਇਹ ਦੂਜਾ ਵੀ ਰਹਿ ਨਹੀਂ ਸਕਦਾ, ਘਰੇ ਨਹੀਂ ਟਿਕਦਾ ਇਹ।
ਹਾਂਜੀ। ਨਹੀਂ ਨਹੀਂ ਬਾਬਾ ਜੀ, ਘਰੇ ਮੈਂ ਮੰਨਦਾ ਨਹੀਂ ਟਿਕਦਾ ਹਨਾ।
ਹਾਂ।
ਤੁਸੀਂ ਕਹਿ ਤਾ ਵੀ ਅਰਦਾਸਾ ਹੋਇਆ ਸੀ ਇਹਦਾ, ਉਹ ਵੀ ਮੈਂ ਮੰਨ ਲਿਆ ਵੀ ਅਰਦਾਸਾ ਇਹਦਾ ਹੋਇਆ ਵੀ ਗੁਰੂ ਘਰ ਜੇ ਅਰਦਾਸਾ ਸੋਧੇ ਤੇ ਹਨਾ, ਅਰਦਾਸੇ ਤੋਂ ਸਿੰਘ ਪਿੱਛੇ ਨਹੀਂ ਹਟਦੇ।
ਹੂੰ ਹੂੰ ਹੂੰ
ਪਰ ਇਹ ਆ ਕਿ ਇਹ ਬੱਚਾ, ਮੈਂ ਚਾਹੁੰਦਾ ਵਾਂ ਕਿ ਬੱਚਾ ਇਹੋ ਜਿਹੀ ਕੜੇ ਬੱਚੇ ਨਾਲ ਆਪਾਂ ਇਹਦਾ ਪ੍ਰਬੰਧ ਕਰੀਏ ਕਿ ਜਿਹੜਾ ਬੱਚਾ ਇਹ ਦੁਬਾਰਾ ਨਾ ਘਰੋਂ ਜਾਵੇ, ਭਾਵੇਂ ਗੁਰਦੁਆਰੇ ਚੱਲ ਜੇ, ਪਰ ਉੱਥੋਂ ਦੁਬਾਰਾ ਕਿਤੇ ਗਲਤ ਅਨਸਰ ਦੇ ਹੱਥ ਲੱਗ ਗਿਆ।
ਆਹੋ ਮੈਂ ਚੱਕਰ। ਹੂੰ
ਬਾਬਾ ਜੀ, ਅੱਜ ਕੱਲ੍ਹ ਜ਼ਮਾਨਾ ਚੰਗਾ ਨਹੀਂ ਜੀ ਹੈਗਾ।
ਹੂੰ ਹੂੰ
ਅੱਜ ਦੇ ਤੁਸੀਂ ਆਪਣੇ ਬੱਚੇ ਨੂੰ ਵੇਖ ਲਿਆ, ਕਈ ਬੱਚੇ ਐਵੇਂ ਦੇ ਹੈਗੇ ਆ ਕਿ ਘੜੀ ਦੇ ਖੁੱਸੇ ਅਜੇ ਤੱਕ ਉਹ ਮਿਲੀ ਨਹੀਂ ਹੈਗੀ।
ਹੂੰ ਹਾਂਜੀ, ਉਹ ਹਾਂ ਹਾਂ, ਅਸੀਂ ਬਹੁਤ ਉਹਦਾ ਧੰਨਵਾਦ ਕੀਤਾ ਜਾ ਕੇ ਵੀ ਤੂੰ ਠੀਕ ਵੀਡੀਓ ਪਾਈ, ਅਸੀਂ ਵੀਡੀਓ ਹਿਸਾਬ ਨਾਲ ਆਏ ਹਾਂ, ਤੁਹਾਡੇ ਵੀ ਗਈ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਸੀਂ ਉਹ ਤਾਂ ਉੱਦਾਂ ਅਸੀਂ ਸਾਨੂੰ ਕੀ ਪਤਾ ਲੱਗਣਾ ਕਿੱਥੇ ਆ। ਉਹ ਆਂਦੇ ਵੀ ਜਦੋਂ ਸਾਡੇ ਕੋਲ ਬੱਚਾ ਆ ਗਿਆ, ਅਸੀਂ ਆ ਹੀ ਗਿਆ ਹੋਣਾ ਹੈ ਜਿਹੜਾ ਸਾਨੂੰ ਦੁਬਾਰਾ ਫੋਨ ਨਹੀਂ ਲਾਇਆ।
ਹਾਂਜੀ। ਹਾਂਜੀ। ਅੱਛਾ, ਇਹ ਗੁਰਦੁਆਰੇ ਆਇਆ ਹੁਣ?
ਇਹ ਗੁਰਦੁਆਰੋਂ ਫਰਾਰ ਹੋਇਆ ਹੈ, ਪਤਾ ਨਹੀਂ ਪਿੰਡੀ ਥਾਈਂ ਕਿੱਧਰ ਦੀ ਗਾਂਹ ਦੀ ਗਾਂਹ ਨਿਕਲਦਾ।
ਕਿਹੜੇ ਗੁਰਦੁਆਰੇ ਫਰਾਰ ਹੋਇਆ?
ਇਹ ਬਾਬੇ ਬੁੱਢਾ ਸਾਹਿਬ ਲੱਗੋਂ ਆਪਣਾ ਪੂਰੀ ਵਾਲਾ,
ਜਿੱਥੇ ਬੱਚੇ ਪਾਲਦੇ ਆ।
ਨਹੀਂ।
ਜਿੱਥੇ ਬੱਚੇ ਬੱਚੇ।
ਅੱਛਾ, ਬੱਚੇ ਬੱਚੇ ਰਹਿੰਦੇ ਆ ਉੱਥੇ।
ਹਾਂ ਹਾਂਜੀ, ਉਹ ਇਸ ਕਰਕੇ ਉਹਦਾ ਵੀ ਅਸੀਂ ਹੁਣ ਸੇਵਾ ਵੀ ਕਰਾਉਣੀ ਆ, ਫਿਰ ਸਾਡੇ ਤੋਂ ਰੰਗੀਨੀ ਵੀ ਰੱਖੀ ਜਾਣੀ ਆ।
ਤੇ ਹਾਂਜੀ।
ਹੁਣ ਤੇ ਇਹ ਇੱਥੇ ਨੂੰ ਚਾਹੀਦਾ ਵੀ ਮੈਂ ਸਹੀ ਤਰੀਕੇ ਨਾਲ ਰਵਾਂ।
ਨਹੀਂ ਬਾਬਾ ਜੀ, ਇਹ ਤੇ ਬਾਬਾ ਜੀ ਦਿਮਾਗੀ ਨਹੀਂ ਸਹੀ ਹੈਗਾ, ਠੀਕ ਹੈ ਜੀ।
ਹਾਂ ਹਾਂ, ਸਹੀ ਨਹੀਂ। ਹਾਂ
ਤੇ ਇਹ ਨੇ ਥੋੜ੍ਹੀ ਆਪਣੇ ਬਾਰੇ ਸੋਚਣਾ ਵਾ, ਇਹਦੇ ਬਾਰੇ ਤੇ ਆਪਾਂ ਨੂੰ ਸੋਚਣਾ ਪਊਗਾ।
ਹਾਂ, ਨਾ ਆਪਣਾ ਸੋਚਣਾ ਪੈਣਾ।
ਹਾਂਜੀ।
ਹੂੰ।
ਤੇ ਤੁਸੀਂ ਕਹਿੰਦੇ ਇਹਦੇ ਚਾਚਾ ਜੀ ਹੈ ਨਾ, ਇਹਦੇ ਡੈਡ ਦੀ ਡੈਥ ਹੋਈ ਨੂੰ ਕਿੰਨਾ ਚਿਰ ਹੋਇਆ?
ਹਾਂਜੀ ਹਾਂਜੀ। ਉਹਨੂੰ ਉਹ 8 ਕੁ ਮਹੀਨੇ ਹੋਏ ਆ।
8 ਕੁ ਮਹੀਨੇ ਹੋ ਗਏ।
ਹਾਂ, ਸਰਟੀਫਿਕੇਟ ਲਿਆਂਦਾ
ਅੱਛਾ।
ਉਹ
ਪਾਸੋਂ।
ਆਹ ਸਾਹਿਬ ਤਾਂ ਕੋਲ ਲਿਆਂਦਾ ਹੋਇਆ।
ਸਰਟੀਫਿਕੇਟ ਲਿਆਂਦਾ ਸੀ ਇਹਦਾ।
ਅੱਛਾ, ਬਰਥ ਸਰਟੀਫਿਕੇਟ ਲੈਂਦਾ।
ਹਾਂ।
ਤੇ ਪਰ ਮੈਨੂੰ ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਹੈ ਨਾ, ਤੁਹਾਡਾ ਭਰਾ ਸੀ ਉਹ, ਠੀਕ ਹੈ, ਤੁਹਾਡਾ ਭਰਾ ਸੀਗਾ, ਭਰਾ ਦੇ ਬੱਚੇ ਕੀ ਤੇ ਆਪਣੇ ਬੱਚੇ ਕੀ।
ਨਹੀਂ ਨਹੀਂ। ਹਾਂਜੀ ਹਾਂਜੀ। ਹਾਂ ਹਾਂ, ਉਹ ਤੇ ਸੇਵਾ ਕਰੀਦੀ ਆ। ਬੱਚਾ ਛੋਟਾ ਜਿਹੜਾ ਇਹ ਤੋਂ ਛੋਟਾ ਹੈ ਨਾ, ਉਹਨੂੰ ਮੈਂ ਰਾਹ ਰੱਖਦਾ ਵਾਂ।
ਹਾਂਜੀ। ਹਾਂਜੀ। ਅੱਛਾ।
ਉਹ ਜਿਹੜਾ ਬੱਚਾ ਸਹੀ ਹੈ ਨਾ, ਉਹਨੂੰ ਮੈਂ ਨਹੀਂ ਕਹੀ ਗਲਤ ਨਹੀਂ ਕਹਿ ਤਾ।
ਹਾਂਜੀ। ਹਾਂਜੀ।
ਉਹਨੂੰ ਕਦੀ ਨਹੀਂ ਆਖਿਆ।
ਤੁਸੀਂ ਮਾਤਾ ਜੀ ਕੰਮ ਕਰਦੇ ਕੋਈ ਤੁਸੀਂ?
ਹਾਂ, ਨਹੀਂ, ਘਰ ਘਰੇ ਸਾਂਝੀ ਸਾਡੇ ਇੱਕੇ ਥਾਂ ਹੀ ਆ।
ਘਰੇ
ਹਾਂਜੀ, ਇਹ ਮੰਮੀ ਲੱਗਦੀ ਮੈਂ ਇਹਦੀ।
ਅੱਛਾ, ਤੁਸੀਂ ਕੀ ਲੱਗਦੇ ਇਹਦੇ? ਤੇ ਮੰਮੀ ਲੱਗਦੀ। ਤੇ ਮਾਂ ਪੁੱਤ ਦੇ ਮਾਵਾਂ ਵਾਸਤੇ ਭਾਵੇਂ ਚੰਗਾ ਚਾਹੇ ਮਾੜਾ ਪੁੱਤ ਪੁੱਤ ਹੀ ਹੁੰਦਾ, ਤੇ ਤੁਸੀਂ ਇਹਨੂੰ ਪੁੱਤ ਨੂੰ ਸਾਂਭ ਨਹੀਂ ਸਕਦੇ?
ਹਾਂਜੀ। ਹਾਂਜੀ, ਪਰ ਮਾੜਾ ਹੀ ਬਾਬਾ ਜੀ ਧਿਆਨ ਬਾਬਾ ਜੀ ਸਾਂਭੀ ਦਾ ਤੇ ਪਤਾ ਨਿਕਲ ਆਉਂਦਾ, ਚੁੱਪ ਕਰਕੇ ਨਿਕਲ ਆਉਂਦਾ।
ਹੂੰ।
ਧਿਆਨ ਵੀ ਬੜੀ ਰੱਖੀਦਾ ਇਹਦਾ, ਰਾਖੀ ਬੜੀ ਰੱਖੀ ਦੀ ਇਹਦੀ।
ਇਹ ਪਾਤਸ਼ਾਹ ਕੋਲੇ ਚੱਕਰ ਕੀ ਵਿੱਚ ਗੱਲ ਤੇ ਕੂਣਾ ਨਹੀਂ ਚਾਹੀਦਾ।
ਹਾਂਜੀ।
ਇਹ ਕਦੋਂ ਘਰੋਂ ਆ ਜਾਂਦਾ ਨਾ ਵਧੋ ਵਧੀ ਭੱਜ ਕੇ, ਇਹ 8-8 ਦਿਨ 7-7 ਦਿਨ ਘਰ ਨਹੀਂ ਵੜਦਾ, ਨਸ਼ੇ ਪੱਤਿਆਂ
ਹਾਂਜੀ।
15-15 ਦਿਨ ਹੀ ਨਹੀਂ ਵੜਦਾ।
'ਚ ਘਰਾਂ 'ਚ ਤੁਰਿਆ ਫਿਰਦਾ ਰਹਿੰਦਾ ਤੇ ਵਾਰਾ ਕਰਦੀ।
ਤੇ ਨਹੀਂ, ਪਹਿਲੇ ਇਹ ਮੈਨੂੰ ਦੱਸੋ ਵੀ ਇਹਨੂੰ ਨਸ਼ਾ ਦਿੰਦਾ ਕੌਣ ਹੈ ਇਹਨੂੰ?
ਇਹ
ਇਹਨੂੰ
ਬਾਬਾ ਜੀ
ਇਸ ਤਰ੍ਹਾਂ ਮੰਗ ਮੁੰਗ ਕੇ
ਚੋਲਾ
ਉਹ ਤਾਂ
ਖਰਚੇ ਤੋਂ 10 ਲੈ ਲੈ, ਕਿਸੇ
ਇਸ ਤਰ੍ਹਾਂ 10 ਰੁਪਈਏ ਦੇ।
ਨਹੀਂ,
ਤੋਂ 20 ਲੈ ਲੈ।
ਹੂੰ
ਮੈਂ ਇਹ ਤੇ ਹੁਣ ਇਹ ਤੇ ਬੱਚਾ ਵਾ, ਇਹ ਦਿਮਾਗ ਨਹੀਂ ਇਹਦਾ ਸਹੀ ਹੈ ਨਾ।
ਜੀ।
ਹੂੰ
ਹੁਣ ਇਹ ਤੇ ਨਸ਼ਾ ਦੇਣ ਵਾਲੇ ਨੂੰ ਚਾਹੀਦਾ ਨਾ ਕਿ ਇਹਦਾ ਦਿਮਾਗ ਨਹੀਂ ਸਹੀ, ਮੇਰਾ ਤੇ ਦਿਮਾਗ ਸਹੀ ਆ ਨਾ।
ਹਾਂਜੀ ਹਾਂਜੀ, ਇਹ ਸਿਗਰਟਾਂ ਪੀਤੀ ਜਾਂਦਾ।
ਵਾਹਿਗੁਰੂ।
ਹਾਂਜੀ, ਹੁਣ ਪਾਤਸ਼ਾਹ ਆਪਾਂ ਦੇ ਅੰਮ੍ਰਿਤ ਛਕਿਆ, ਆਪਾਂ ਤੇ ਕਹਿ ਨਹੀਂ ਸਕਦੇ ਬੱਚਾ ਕੌਣ ਕਿਹਦਾ ਵਾਧੂ ਹੁੰਦਾ।
ਬਾਬਾ ਜੀ, ਇਹਨੂੰ ਭਾਵੇਂ ਤੁਸੀਂ ਹੁਣੇ ਜ਼ਹਿਰ ਵੀ ਦੇ ਦਿਓ, ਇਹਨੇ ਜ਼ਹਿਰ ਵੀ ਖਾਣ ਲੱਗ ਪੈਣਾ ਵਾ, ਕਿਉਂਕਿ ਇਹਦੇ ਵਾਸਤੇ ਜ਼ਹਿਰ ਵੀ ਤੇ ਅੰਮ੍ਰਿਤ ਕੋਈ ਫਰਕ ਨਹੀਂ ਹੈਗਾ ਇਹਦੇ ਵਾਸਤੇ, ਕਿਉਂਕਿ ਇਹਨੂੰ ਜਦੋਂ ਦਿਮਾਗ ਹੀ ਨਹੀਂ ਇਹਦਾ ਹੈਗਾ,
ਇਹ ਜ਼ਹਿਰ ਹੀ ਖਾ ਜਾਣਾ, ਖਾ ਜਾਣਾ ਪਾਤਸ਼ਾਹ। ਹਾਂਜੀ
ਹੂੰ।
ਹਾਂਜੀ।
ਇਹਨੂੰ ਆਪਣੀ ਸੁਰਤ ਹੀ ਨਹੀਂ ਹੈਗੀ, ਇਹਨੂੰ ਹੁਣ ਜੋ ਮਰਜ਼ੀ ਮੈਂ ਦੇਈ ਜਾਵਾਂ, ਉਹ ਤੇ ਦੇਣ ਵਾਲੇ ਤੇ ਡਿਪੈਂਡ ਵਾ ਨਾ ਵੀ ਇਹਨੂੰ ਉਹਨੂੰ ਸ਼ਰਮ ਆਉਣੀ ਚਾਹੀਦੀ ਵੀ ਯਾਰ ਇਹ ਤੇ ਅੱਗੇ ਰੱਬ ਦਾ ਭਗਤ ਵਾ, ਤੇ ਇਹਨੂੰ ਆਪਾਂ ਕੀ ਚੀਜ਼ਾਂ ਦੇਈ ਜਾਂਦੇ ਆ।
ਹਾਂ। ਹੂੰ। ਬਸ ਬਸ।
ਇਹ ਤੋਂ ਪਾਤਸ਼ਾਹ ਵੱਡਾ ਭਰਾ ਨਾ ਕਿਹੜਾ, ਹੁਣ ਉਹ ਬਾਬਿਆਂ ਨੇ ਉੱਥੇ ਬਾਬੇ ਭੰਗੜ ਸਿੰਘ ਦੇ ਡੇਰੇ ਆ, ਤੇ ਹੁਣ ਉਹ ਘੋੜਿਆਂ ਘੜਿਆਂ ਦੀ ਸੇਵਾ ਕਰਨ ਡਿੱਠਾ, ਉਹ ਹੀ ਨਸ਼ੇ ਪੱਤੇ 'ਚ ਲੰਘਿਆ।
ਹਾਂਜੀ। ਹਾਂਜੀ। ਅੱਛਾ, ਇਹਦਾ ਭਰਾ ਹੀ?
ਵੱਡਾ ਇੱਕ।
ਹਾਂਜੀ, ਵੱਡਾ ਗੜਾ।
ਇਹ ਕਿੰਨੇ ਭਰਾ ਏ?
ਇਹ ਤਿੰਨ ਆ, ਇੱਕ ਭੈਣ,
ਇਹ ਤਿੰਨ ਭਰਾ ਵਾ ਤੇ ਇੱਕ ਭੈਣ ਆ।
ਅੱਛਾ।
ਤੇ ਪਾਤਸ਼ਾਹ ਉਹਦੇ ਬਾਬੇ ਸੇਵਾ ਕਰਾਉਣ ਡਿੱਠੇ ਹੁਣ ਘੋੜਿਆਂ ਘਾੜਿਆਂ ਦੀ, ਤੇ ਉੱਥੇ ਦਲ ਪੰਥ ਸਾਡਾ ਬਣਿਆ ਬਾਬੇ ਭੰਗੜ ਸਿੰਘ ਦਾ,
ਭੈਣ ਵਿਆਹੀ ਉਹਦੀ।
ਹਾਂਜੀ।
ਤੇ ਹੁਣ ਉਹ ਸੇਵਾ ਕਰਾਉਂਦੇ ਆ। ਤੇ ਇਹ ਨੇ ਟਿਕਦਾ ਨਹੀਂ, ਉਹ ਹੁਣ ਉਹ ਬੱਚਾ ਟਿਕ ਗਿਆ ਹੁਣ। ਹੁਣ ਉਹਨਾਂ ਦੀ ਆਗਿਆ ਦੇ ਦਰ ਤੋਂ ਉੱਥੋਂ ਤੱਕ ਨਹੀਂ ਜਾਂਦਾ।
ਨਹੀਂ, ਇਹਦਾ ਹੁਣ ਹੱਲ ਕੀ ਕਰੋਗੇ ਤੁਸੀਂ ਫਿਰ?
ਹਾਲਤ ਇਹ ਮਾਤਾ ਵੀ ਆਂਦੀ ਆ, ਆਂਦੀ ਵੀ ਜੇ ਇੱਥੇ ਨਸ਼ਾ ਨੁਸ਼ਾ ਤੋਂ ਬਚ ਜੇ
ਹੂੰ। ਹਾਂਜੀ।
ਚਾਹੇ ਜ਼ਿੰਦਗੀ ਬਾਬਾ ਜੀ ਬਣ ਜੂਗੀ ਇਹਦੀ।
ਹਾਂ, ਤੇ ਅਸੀਂ ਮਿਲ ਸਕਦੇ ਹਾਂ, ਮਿਲ ਮੂਲ ਵੀ ਆ ਸਕਦੇ ਹਾਂ, ਜਾ ਸਕਦੇ ਹਾਂ।
ਨਹੀਂ ਮਾਤੇ, ਮੈਂ ਸਹਿਮਤ ਤੁਹਾਡੇ ਨਾਲ।
ਹੂੰ
ਆਪਣਾ ਆਸ਼ਰਮ ਆਪਾਂ ਤੇ ਇੱਥੇ ਉਹਨਾਂ ਨੂੰ ਸੰਭਾਲੀਦਾ ਵਾ ਜਿਨ੍ਹਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਹੈਗਾ।
ਹਾਂਜੀ।
ਹੂੰ।
ਮਾਤਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ,
ਨਹੀਂ ਨਹੀਂ ਬਾਬਾ ਜੀ।
ਠੀਕ।
ਠੀਕ ਹੈ ਜੀ।
ਜਿਨ੍ਹਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਹੈਗਾ, ਅਸੀਂ ਤਾਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ।
ਹੂੰ
ਜੇ ਘਰਾਂ ਚੋਂ ਲਿਆਉਣ ਲੱਗ ਪਏ ਤੇ ਫਿਰ ਉਹ ਵਿਚਾਰੇ ਜਿਹੜੇ ਰੋਡਾਂ ਤੇ ਫਿਰਦੇ, ਫਿਰ ਉਹਨਾਂ ਨੂੰ ਕੌਣ ਸੰਭਾਲੂਗਾ?
ਇਹ ਪਾਤਸ਼ਾਹ,
ਇੱਕ ਗੱਲ ਮੈਂ ਕਰ ਸਕਦਾ ਵਾਂ, ਇਹਨੂੰ ਮੈਂ ਆਪਣੇ ਕੋਲ ਇੱਕ ਸ਼ਰਤ ਤੇ ਮੈਂ ਰੱਖ ਸਕਦਾ ਵਾਂ, ਜੇਕਰ ਮਾਤਾ ਤੁਸੀਂ ਵੀ ਇਹਦੇ ਨਾਲ ਇੱਥੇ ਰਹੋ ਤਾਂ।
ਹੂੰ ਹੂੰ। ਨਹੀਂ, ਮੇਰਾ ਇੱਦਾਂ ਨਾ ਪਤਾ ਚੱਕਰ ਕੀ ਆ, ਅਗਰ ਮੈਂ ਦੂਜਾ ਬੱਚਾ ਮੈਨੂੰ ਕੌਣ ਸਾਂਭੂ?
ਵੇਖਿਆ ਨਾ? ਹਾਂ, ਤੇ ਫਿਰ ਗੱਲ ਵੀ ਫਿਰ ਇਹਨੂੰ ਵਿਚਾਰੇ ਨੂੰ ਕੌਣ ਸਾਂਭੂ? ਇਹਦੇ ਫਿਰ ਜਾਂ ਇੱਦਾਂ ਕਰੋ, ਫਿਰ ਇਹਦੇ ਹਿੱਸੇ ਦੀ ਜ਼ਮੀਨ ਕਿਸੇ ਗਰੀਬ ਗੁਰਦੇ ਨੂੰ ਦੇ ਦਿਓ।
ਨਹੀਂ ਨੋ ਗਰੀਬ ਜ਼ਮੀਨ ਤਾਂ ਇਹਦੇ ਨਾਲ ਹੀ ਰਹਿਣੀ ਆ, ਜ਼ਮੀਨ ਕਿਤੇ ਚੱਲੀ ਥੋੜ੍ਹਾ ਹੈ।
ਹਾਂ, ਨਹੀਂ ਇਹਦੇ ਨਾਲ ਕਿੱਥੇ ਰਹਿਣੀ, ਕਿ ਗਰੀਬ ਗੁਰਦੇ ਨੂੰ ਦੇ ਦਿਓ ਤੁਸੀਂ, ਇਹਦੇ ਇਹ ਤੇ ਅਸੀਂ ਸਾਂਭ ਲਾਂਗੇ।
ਨਹੀਂ ਨਹੀਂ, ਇਹਦਾ ਥੋਵਾ ਕਰਾਂਗੇ।
ਬਾਬਾ ਜੀ ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਪਤਾ ਲੱਗਾ, ਮੈਂ ਤੁਹਾਡੇ ਬਾਰੇ ਜਾਣਕਾਰੀ ਲਈ ਆ ਵੀ ਹੁਣ ਤੁਸੀਂ ਮਤਲਬ ਕਿ ਇਹਨਾਂ ਦੇ ਪਤੀ ਪਰਮੇਸ਼ਰ ਹੁਣ ਤੁਸੀਂ ਜੀ, ਠੀਕ ਹੈ ਨਾ?
ਹੂੰ ਹੂੰ। ਹਾਂਜੀ ਹਾਂਜੀ। ਹੂੰ।
ਜੇ ਤੁਸੀਂ ਇਹਨਾਂ ਦੇ ਪਤੀ ਪਰਮੇਸ਼ਰ ਆ ਤੇ ਆ ਬੱਚਾ ਫਿਰ ਤੁਹਾਡਾ ਹੀ ਆ।
ਸਾਡਾ ਹੈ, ਸਾਂਭਦੇ ਅਸੀਂ।
ਤੁਸੀਂ ਦੋਵੇਂ ਚੰਗੇ ਭਲੇ ਜੇ, ਤੁਸੀਂ ਦੋਵੇਂ, ਤੁਹਾਡੇ ਵੀ ਰੱਬ ਨੇ ਦੋਵੇਂ ਹੱਥ ਦਿੱਤੇ, ਤੁਸੀਂ ਵੀ ਕਮਾਈ ਕਰਦੇ ਜਾਂ ਭੈਣ ਵੀ ਵਧੀਆ ਚੰਗੀ ਭਲੀ ਆ, ਤੁਸੀਂ ਭੈਣ ਬੱਚੇ ਨੂੰ ਨਹੀਂ ਸੰਭਾਲ ਸਕਦੇ?
ਹੂੰ, ਹਾਂ, ਕਮਾਈ ਕਰਦਾ ਮੈਂ। ਹੂੰ। ਅਸੀਂ ਸਾਂਭਦੇ ਹਾਂ, ਕੋਸ਼ਟ ਕਰਦੇ
ਬਾਬਾ ਜੀ ਸਾਂਭੀ ਦੇ
ਹਾਂਜੀ।
ਹਾਂ, ਪੂਰੀ ਕਰੀਦੀ ਆ।
ਘਰੋਂ ਘਰੋਂ ਭੱਜ
ਹੂੰ
ਆਹ ਦਿਲ ਜੋ ਅਸੀਂ ਜਿਹੜਾ ਮੈਂ ਅਸੀਂ
ਜਾਂਦੇ, ਘਰੋਂ ਬੜੀ ਭੱਜ।
ਹੂੰ।
ਕੰਮ ਕੀਤਾ, ਇਹ ਗੋਸ਼ਤ ਬਦਲੇ ਕੀਤਾ ਵੀ ਬੱਚਾ ਸਾਂਭਾਂਗੇ, ਕੰਟਰੋਲ 'ਚ ਰਹਿਣਗੇ।
ਹਾਂਜੀ। ਹੂੰ।
ਜੇ ਇਹ ਨਹੀਂ ਰਹਿ ਸਕਦੇ ਕੀ ਕਰ।
ਨਹੀਂ ਰਹਿੰਦੇ ਕਿਉਂ ਨਹੀਂ ਹੈ ਬੱਬੀ, ਰਹਿੰਦੇ ਆ,
ਹਾਂ ਹਾਂ।
ਇਹ ਪਾਤਸ਼ਾਹ ਟਿਕਦੇ ਨਹੀਂ ਘਰ, ਮੈਂ ਤੇ
ਤੁਸੀਂ ਇਹਨੂੰ ਸੰਭਾਲੋ ਤਾਂ।
ਆਵੇ ਸਾਡੇ
ਚਲੋ
ਤੁਸੀਂ ਇਹਦਾ ਕੋਈ ਬੰਦਾ ਪੁੱਛੇ, ਇਹਦਾ ਕੋਈ ਨਾਂ ਹੀ ਲਿਖਵਾ ਦਿਓ ਆਪਣਾ, ਆਪਦਾ ਗੁੱਟ ਤੇ ਇਹਦੇ ਤੇ ਨਾਂ ਹੀ ਲਿਖਵਾ ਦਿਓ, ਕੋਈ ਐਡਰੈਸ ਹੀ ਲਿਖਵਾ ਦਿਓ।
ਗੁਆਂਢੀਆਂ ਨੂੰ ਪੁੱਛ ਲਓ। ਸਾਨੂੰ ਕੀ, ਸਾਨੂੰ ਇਹਦਾ ਕੀ ਪਤਾ ਵੀ ਇਹ ਇੰਨਾ ਰੰਗਾਂ 'ਚ ਤੁਰਿਆ। ਦੋ ਕੁ ਵਾਰੀ ਵੀਡੀਓ ਆਈਆਂ, ਜੇ ਤੁਹਾਡੀ ਆਈ ਤੇ ਇੱਕ ਇੱਕ ਪਹਿਲੋਂ ਆਈ।
ਇਹ ਕਿੰਨੀ ਅੱਜ ਕਿੰਨਵੀਂ ਵਾਰੀ ਇਹ ਘਰੋਂ ਗਿਆ ਅੱਜ ਇਹ?
ਇਹ ਮੇਰੇ ਹਿਸਾਬ ਨਾਲ ਅੱਜ ਨੂੰ ਹੋ ਗਈ, ਜਦੋਂ ਸਾਡੇ ਅਸੀਂ ਮਾਂ ਬਾਬਾ ਦਾ ਇੱਥੇ ਛੱਡ ਜੋ ਅਸੀਂ 10 10 15 ਦਿਨ ਸਾਨੂੰ ਇਹ ਹੋ ਗਈ।
ਹੂੰ। ਹਾਂਜੀ। ਨਹੀਂ, ਮੈਂ ਇਹ ਕਹਿਣ ਲੱਗਾ ਵੀ ਕਿੰਨੀ ਵਾਰ ਇਹ ਘਰੋਂ ਭੱਜ ਚੁੱਕਾ ਹੈ?
ਬੜੀ ਵਾਰੀ।
ਬੜੀ ਵਾਰੀ ਕਿੰਨੀ ਕਰੀ?
ਹਾਂ, ਇਹ ਘੱਟ ਤੋਂ ਘੱਟ 6-7 ਵਾਰਾਂ ਹੀ।
ਆਹੋ, ਤੇ ਫਿਰ ਮੈਂ ਉਹ ਗੱਲ ਤੇ ਕਹਿੰਦਾ ਪਿਆ ਵੀ 6-7 ਵਾਰੀ ਭੱਜ ਚੁੱਕਾ ਵਾ।
ਹਾਂ। ਹੂੰ।
ਤੁਸੀਂ ਇਹਦੇ ਇੱਥੇ ਕੋਈ ਆਪਣਾ ਐਡਰੈਸ ਹੀ ਲਿਖਾ ਛੱਡੋ, ਕੋਈ ਮੋਬਾਇਲ ਨੰਬਰ ਲਿਖਾ ਛੱਡੋ, ਕੋਈ ਆਪਣਾ ਘਰ ਦਾ ਪਤਾ ਲਿਖਾ ਛੱਡੋ, ਪਿੰਡ ਦਾ ਪਤਾ ਲਿਖਾ ਛੱਡੋ।
ਉਹ ਅਸੀਂ ਤਾਂ ਇਸ ਤਰ੍ਹਾਂ ਕਰੀਦਾ ਹੈ ਵੀ ਇਹ ਰਹਿੰਦਾ ਪਿੰਡ 'ਚ ਹੀ, ਰਹਿੰਦਾ ਜ਼ਰੂਰ ਪਿੰਡ 'ਚ ਹੀ, ਪਰ ਇਹ ਵੀ ਆਂਦੀ ਗੁਰਦੁਆਰੇ ਆ ਜਾਊਗਾ, ਆ ਜਾਊਗਾ।
ਹਾਂਜੀ। ਹਾਂਜੀ। ਹੂੰ।
ਹੁਣ ਤੈਨੂੰ ਮੈਂ ਵੀ ਦੁਕਾਨਦਾਰੀ ਕਰਨੀ ਆ, ਇਹਨਾਂ ਰੋਟੀ ਖਵਾਉਣੀ ਚੱਲ ਲਿਆ ਕੇ।
ਤੁਸੀਂ ਕੀ ਕੰਮ ਕਰਦੇ?
ਮੋਟਰਾਂ ਦਾ ਕੰਮ ਕਰਦਾ ਵਾ।
ਮੋਟਰ ਬੰਦੇ।
ਅਤੇ ਮੈਂ ਕਿਹਾ ਮੈਂ ਜਾਊਂਗਾ ਅਤੇ ਤੈਨੂੰ ਲਿਆ ਕੇ ਦਊਂ।
ਤੇ ਤੁਸੀਂ ਇਹਨੂੰ ਨਾਲ ਲੈ ਕੇ ਜਾਇਆ ਕਰੋ ਫਿਰ।
ਹਾਂ, ਇਹ ਨਾਲ ਇਹ ਟਿਕਦੇ ਨਹੀਂ, ਦੁਕਾਨ 'ਤੇ ਨਹੀਂ, ਉੱਥੇ ਸੜਕ ਵਗਦੀ। ਇਹ ਸੋਚੋ ਵੀ ਇਹ ਮੈਂ ਇੱਕ ਬਾਹਰ ਅੰਦਰ ਕੰਮ ਕਰਨ ਜਾਣਾ, ਉੱਥੇ ਥੱਲੇ ਆ ਜਾ।
ਇਹ ਕਦੋਂ ਕੁ ਦਾ ਇੱਦਾਂ ਵਾ ਇਹ ਬੱਚਾ?
ਇਹ ਸ਼ੁਰੂ ਤੋਂ ਹੀ ਆ।
ਸ਼ੁਰੂ ਤੋਂ ਇੱਦਾਂ ਵਾ?
ਹਾਂ, ਸ਼ੁਰੂ ਤੋਂ ਹੀ ਨਿੱਕਾ ਹੁੰਦਾ ਹੀ ਹੈ। ਨਾ ਇਹ ਪੜ੍ਹਦੇ, ਨਾ ਇਹ ਪੜ੍ਹਾਈ, ਸਕੂਲੇ ਘੱਲਦੇ ਰਹੇ ਆ, ਮਾਂ ਘੱਲਦੀ ਰਹੀ, ਸਾਡਾ ਭਰਾ ਵੀ ਘੱਲਦਾ ਰਿਹਾ।
ਹੂੰ। ਅੱਛਾ।
ਇੱਦੋਂ ਇੱਕ ਇਹ ਮੁੰਡਾ ਅਤੇ ਦੋ ਜਿਹੜਾ ਉੱਥੇ ਆ, ਉਹ ਵੀ ਨਹੀਂ ਪੜ੍ਹੇ, ਇਹ ਪੜ੍ਹਾਈ ਵਾਲੇ ਬੰਨੇ ਆਏ ਨਹੀਂ ਕਿ ਬਾਹਰ ਹੀ ਬਾਹਰ ਸਕੂਲੋਂ ਬਾਹਰ ਹੀ ਤੁਰੇ ਫਿਰਦੇ ਰਹੇ।
ਹੂੰ।
ਕਿੰਨੇ ਬੱਚੇ ਨਹੀਂ ਪੜ੍ਹੇ ਵੀਰ।
ਕਿੰਨੀ ਕੁ? ਅੱਛਾ, ਪੜ੍ਹਾਈ ਨਹੀਂ ਹੈ ਕਿ ਪੜ੍ਹਨਾ ਕੀ ਹੈ, ਇੱਕ ਤੇ ਚੱਲ ਇਹ ਠੀਕ ਆ।
ਹਾਂ, ਕੇਅਰ ਨਹੀਂ ਹੋਗਾ ਇਹਨਾਂ ਮਗਰ ਕੇਅਰ ਨਹੀਂ ਕੀਤਾ ਸਾਡੇ ਭਰਾ ਨੇ ਤੇ ਇਹਨੇ ਭਰਜਾਈ ਸਾਡੀ ਨੇ, ਵੀ ਕਿੱਥੇ ਆ, ਇਹਨੇ ਘਰੋਂ ਤੋਰ ਦੇਣੇ ਆ ਵੀ ਤਾਂ ਰਾਤ ਨੂੰ ਆਉਣਾ ਵੀ ਆ ਗਏ ਆ ਗਏ, ਨਹੀਂ ਆ ਗਏ ਨਾ।
ਆ ਕੇਅਰ ਨਹੀਂ ਹੋਈ। ਹੂੰ।
ਅਸੀਂ ਆਂਦੇ ਰਹੇ ਬੱਚਾ ਤੇ ਸਾਂਭੋ,
ਤੇ ਹੁਣ ਬਾਬੇ ਕੀ ਕਹਿੰਦੇ ਵੀ ਜੇ ਛੱਡ ਜਾਓ ਤੇ ਰੱਖ ਲਾਂਗੇ?
ਨਹੀਂ, ਹੁਣ ਤਾਂ ਅਸੀਂ ਬਾਬਿਆਂ ਦੇ ਗਏ ਨਹੀਂ, ਮੱਥੇ ਨਹੀਂ ਲੱਗੇ ਹੁਣ
ਹੁਣ ਤੇ ਬਾਬਾ ਜੀ ਗਏ ਨਹੀਂ ਗੇ,
ਅੱਛਾ,
ਅਸੀਂ।
ਮੱਥੇ ਨਹੀਂ ਲੱਗੇ।
ਹੁਣ ਤਾਂ ਤੁਹਾਡੀ ਵੀਡੀਓ ਗਈ, ਫੇਰ ਅਸੀਂ ਆ ਬੱਚਾ ਵੀ ਉੱਥੇ ਸਾਡੇ ਰਿਸ਼ਤੇਦਾਰੀ ਕਰਕੇ ਲੱਭ ਗਿਆ।
ਲੈਣ ਆਏ।
ਉਹ ਵੀ ਸਾਡਾ ਰਿਸ਼ਤੇਦਾਰੀ ਆ ਜਿਹੜਾ ਜਿੱਥੇ ਘਰੋਂ ਲਿਆਏ ਜੋ।
ਅੱਛਾ, 10 ਦਿਨ ਹੋ ਗਏ ਆ ਹਨਾ ਘਰੋਂ ਆਏ ਨੂੰ।
ਹਾਂ, ਗੁਰਦੁਆਰੇ ਵੀ ਫਰਾਰ ਹੋਇਆ।
ਅੱਛਾ, ਕੀ ਤੁਹਾਨੂੰ 10 ਦਿਨ ਹੋ ਗਏ, ਕੀ ਤਾਂ ਕਿਹਦੇ ਕੋਲ ਰਿਹਾ, ਕਿਹਦੇ ਕੋਲ ਨਹੀਂ ਰਿਹਾ? ਇਹ ਤਾਂ ਮੈਂ ਵੀਡੀਓ 'ਚ ਵੀ ਕਹਿਤਾ ਵੀ ਇਹਨੂੰ ਜ਼ਿਆਦਾ ਚਿਰ ਨਹੀਂ ਹੋਇਆ, ਵੀ 10 ਕੁ 15 ਦਿਨ ਹੋ ਗਏ ਘਰੋਂ ਆਏ ਨੂੰ।
ਹਾਂ, ਇਹ ਤੇ ਇਹਨੂੰ ਪਤਾ। ਹਾਂ, ਇੰਨਾ ਕੁ ਚਿਰ ਹੀ। ਹਾਂ।
ਹਾਂਜੀ, ਪਰ ਕਿਸਮਤ ਇਹਦੀ ਇਹ ਚੰਗੀ ਆ ਕਿ ਇਹ ਚੰਗੇ ਹੱਥਾਂ 'ਚ ਆ ਗਿਆ, ਨਹੀਂ ਤੇ ਅੱਜ ਕੱਲ੍ਹ ਲੋਕੀ ਕੋਈ ਨਹੀਂ ਵੇਂਹਦੇ ਵੀ ਕਿਸੇ ਦਾ ਧੀ ਪੁੱਤ ਆ, ਕਿਸੇ ਦਾ ਕੀ ਆ, ਸਿਰਫ ਉਤੋਂ ਕੰਮ ਕਰਾਉਣ ਦੀ ਵੇਂਹਦੇ ਆ, ਗੁਲਾਮ ਬਣਾ ਲੈਂਦੇ ਆ, ਵਾਲ ਦਾੜੀ ਕੇਸ ਕਤਲ ਕਰ ਦਿੰਦੇ ਆ।
ਹੂੰ। ਹਾਂ, ਵੀ ਆ ਐਂ ਦੇ ਦੇ ਐਂ। ਹੂੰ।
ਠੀਕ ਹੈ ਜੀ। ਤੇ ਹਾਂ, ਨਹੀਂ ਆਈ ਨਹੀਂ, ਮੈਂ ਮੰਨਦਾ ਕੇਸ ਕਤਲ ਕਰ ਦਿੰਦੇ ਆ ਤੇ ਉਹਨਾਂ ਦਾ ਹੁਲੀਆ ਬਦਲ ਕਰਕੇ ਤੇ ਆਪਦੇ ਉੱਲੂ ਸਿੱਧੇ ਕਰਦੇ ਆ, ਕੰਮ ਕਰਾਉਂਦੇ ਆ।
ਆਈ ਨਹੀਂ ਦਾੜੀ ਅਜੇ ਨਹੀਂ। ਹੂੰ। ਹੂੰ।
ਉਸੇ ਪਿੰਡ ਦਾ ਸਰਪੰਚ ਉਹਨਾਂ ਨੂੰ ਬਜ਼ੁਰਗਾਂ ਨੂੰ ਕਹਿੰਦਾ ਸੀਗਾ ਵੀ ਇਹ ਬੰਦਾ ਬੱਚਾ ਮੈਨੂੰ ਦੇ ਦਿਓ ਤੇ ਮੈਂ ਇਹ ਤੋਂ ਕੰਮ ਕਰਾਵਾਂਗਾ, ਗੋਹਾ ਸਟਾਊਂਗਾ ਮੈਂ।
ਹਾਂ, ਕਹਿੰਦੇ ਸੀਗੇ। ਹੂੰ।
ਆਹ ਵੇਖ ਲਓ, ਦੁਨੀਆ 'ਚ ਹੈ ਦੇ ਨਹੀਂ ਹੈਗੀ। ਸਰਪੰਚ ਦਾ ਕੰਮ ਹੁੰਦਾ ਵਾ ਬਾਬਾ ਜੀ, ਸਰਪੰਚ ਦਾ ਕੰਮ ਹੁੰਦਾ ਵਾ ਸਾਰੇ ਪਿੰਡ ਨੂੰ ਇੱਕ ਸੇਧ ਦੇਣੀ, ਸਾਰੇ ਪਿੰਡ ਦਾ ਇੱਕ ਮਾਰਗਦਰਸ਼ਕ ਬਣਨਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪਰ ਜੇ ਸਰਪੰਚ ਹੀ ਲੋਕਾਂ ਨੂੰ ਇਹ ਕੰਮ ਕਹੂਗਾ ਕਰਨ ਨੂੰ ਤੇ ਫਿਰ ਪਿੰਡ ਦਾ ਕੀ ਹਾਲਾਤ ਬਣਨਗੇ?
ਹੂੰ।
ਹਾਂਜੀ ਹਾਂਜੀ।
ਇਹ ਗਲਤ ਗੱਲ ਹੈ। ਲੋਕਾਂ ਨੂੰ ਤਾਂ ਉਹਨੇ ਸਮਝਾਉਣਾ ਸੀਗਾ, ਲੋਕਾਂ ਨੂੰ ਤਾਂ ਉਹਨੇ, ਸਰਪੰਚ ਕੀ ਹੁੰਦਾ ਵਾ, ਸਾਰਿਆਂ ਦਾ ਸਾਂਝਾ ਹੁੰਦਾ ਤੇ ਇੱਕ ਨਿਆਂ ਪ੍ਰਣਾਲੀ ਹੁੰਦੀ ਉਹਦੀ ਵੀ
ਹਾਂਜੀ।
ਹੂੰ ਨਿਆਂ।
ਸਾਰਿਆਂ ਨੂੰ ਨਿਆਂ ਉਹਨੇ ਦੇਣਾ ਵਾ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਪੱਖਪਾਤ ਨਹੀਂ ਕਰਨਾ, ਇੱਕ ਨਿਆਂ ਦੀ ਗੱਲ ਕਰਨੀ ਆ। ਤੇ ਜਿਹੜਾ ਸਰਪੰਚ ਕਹਿੰਦਾ ਵੀ ਮੈਨੂੰ ਇਹੋ ਜਿਹਾ ਬੰਦਾ ਮੈਨੂੰ ਦੇ ਦਿਓ, ਮੈਂ ਕੰਮ ਕਰਾਊਂਗਾ, ਤੇ ਉਹ ਕੀ ਨਿਆਂ ਕਰਾਊਗਾ?
ਕੁਛ ਨਹੀਂ ਕਰ ਸਕਦਾ।
ਹਾਂ, ਮੈਂ ਤੇ ਉਹੀ ਸਰਪੰਚ ਨੂੰ ਮੈਂ ਤੇ ਕਹੂੰਗਾ ਕਿ ਸਰਪੰਚ ਸਾਹਿਬ, ਤੁਹਾਡੇ ਵੀ ਬੱਚੇ ਹੈਗੇ ਆ, ਜੇਕਰ ਤੁਹਾਡੇ ਬੱਚੇ ਰੱਬ ਨਾ ਕਰੇ ਘਰੋਂ ਬਾਹਰ ਪੜ੍ਹਨ ਜਾਂਦੇ ਆ, ਕਿ ਵਿਦੇਸ਼ਾਂ 'ਚ ਜਾਂਦੇ ਆ, ਜੇਕਰ ਵਿਦੇਸ਼ਾਂ ਦੇ ਵਿੱਚ ਤੁਹਾਡੇ ਬੱਚੇ ਨੂੰ ਕੋਈ ਐਦਾਂ ਗੁਲਾਮ ਬਣਾ ਕੇ ਕੰਮ ਕਰਾਵੇ, ਤੁਹਾਡੇ ਨਾਲ ਗੱਲਬਾਤ ਨਾ ਕਰਨ ਦੇਵੇ, ਤੇ ਫਿਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ?
ਹਾਂਜੀ। ਹਾਂਜੀ ਹਾਂਜੀ।
ਆਪਣਾ ਕੰਮ ਆ ਸੰਗਤ ਨੂੰ ਸਮਝਾਉਣਾ, ਆਪਣਾ ਕੰਮ ਆ ਦੁਨੀਆ ਨੂੰ ਸੇਧ ਦੇਣਾ।
ਹਾਂਜੀ।
ਇਹ ਤਾਂ ਅੱਗੇ ਵਿਚਾਰਾ ਕਰਮਾਂ ਦਾ ਮਾਰਿਆ ਹੋਇਆ ਤੇ ਅੱਗੇ ਰੱਬ ਦੇ ਹਨਾ ਕਿ ਵਿਚਾਰਾ ਕਿਤੇ ਕਿਹੋ ਜਿਹੇ ਕਰਮ ਲਿਖਾ ਕੇ ਲਿਆ ਵਾ।
ਹਾਂਜੀ। ਹਾਂਜੀ।
ਹੂੰ।
ਆਪਾਂ ਇਹਦਾ ਸਾਥ ਦੇਣ ਦੀ ਬਜਾਏ ਤੇ ਆਪਾਂ ਲੋਕਾਂ ਨੂੰ ਕਹਿੰਦੇ ਫਿਰਦੇ ਹਾਂ ਕਿ ਬੱਚਾ ਸਾਨੂੰ ਦੇ ਦਿਓ।
ਹੂੰ। ਹਾਂ।
ਉਹਦੇ ਧੰਨਵਾਦ ਚਲੋ ਉਹਦਾ ਸਿੰਘ ਦਾ, ਉਹਦਾ ਫੌਜੀ ਸਾਹਿਬ ਦਾ, ਜਿਹਨੇ ਕਿਹਾ ਵੀ ਨਹੀਂ, ਇਹ ਮੈਂ ਆਪਣਾ ਬੱਚਾ ਮੈਂ ਕਿਸੇ ਚੰਗੇ ਹੱਥਾਂ 'ਚ ਦਊਂਗਾ।
ਹਾਂ। ਹੂੰ। ਹੂੰ।
ਨਹੀਂ ਨਹੀਂ, ਬੰਦਾ ਬਹੁਤ ਬੀਬਾ ਨੇ ਆਖਿਆ ਮੈਂ ਤੇ
ਹੂੰ
ਅਸੀਂ ਸਾਡੇ ਨਾਲ ਅਸੀਂ ਬਹੁਤ ਪੂਰੀ ਇੱਜ਼ਤ ਕਰਕੇ ਆਏ ਹਾਂ ਵੀ ਬਹੁਤ ਚੰਗਾ ਕੀਤਾ।
ਆਪ।
ਹੂੰ
ਚਲੋ ਤੁਹਾਡੇ ਕੋਲ ਆਇਆ ਬੱਚਾ ਟਿਕਾਣੇ ਚਲ ਗਿਆ, ਸਾਨੂੰ ਮਿਲ ਜਾਗਾ, ਮਿਲ ਜਾਣਾ ਸਾਨੂੰ ਚਾ।
ਹੂੰ ਬਾਬੇ
ਜੇ ਬਾਅਦ ਚ ਮਾੜਾ ਜਿਹਾ ਗਾਂਹ ਚੱਲ ਜਾਂਦਾ ਨਾ
ਹਾਂ,
ਹਾਂਜੀ
ਅਟਾਰੀ ਵਾਲੀ ਸਾਈਡ ਨੂੰ,
ਫੇਰ ਨਹੀਂ ਹੋਣਾ ਫੇਰ।
ਹਾਂਜੀ, ਉਧਰ ਬਹੁਤ ਲੋਕਾਂ ਨੇ ਬੰਦੇ ਰੱਖੇ ਆ, ਬਹੁਤ ਲੋਕਾਂ ਨੇ।
ਇਹ ਨਹੀਂ ਲੱਭ ਸਕਦਾ ਜੀ। ਉਧਰ ਬੰਦੇ ਬਹੁਤ ਜ਼ਿਆਦਾ ਰੱਖੇ।
ਅਟਾਰੀ ਤੇ ਕਿਹੜਾ ਉੱਥੋਂ 20-25 ਕਿਲੋਮੀਟਰ ਤੋਂ ਹੋਣਾ ਸਾਰਾ ਉੱਥੋਂ, ਤੇ ਉੱਥੋਂ ਬਹੁਤ ਬੰਦੇ ਲੋਕਾਂ ਨੇ ਰੱਖੇ ਆ।
ਹਾਂਜੀ ਹਾਂਜੀ।
ਪਰ ਸਾਰੇ ਲੋਕਾਂ ਨੂੰ ਨਹੀਂ ਮੈਂ ਮਾੜਾ ਕਹਿੰਦਾ, ਪਰ ਉਧਰ ਬਹੁਤ ਲੋਕਾਂ ਨੇ ਗੁਲਾਮ ਬਣਾ ਕੇ ਬੰਦੇ ਰੱਖੇ ਆ।
ਹਾਂਜੀ।
ਹੂੰ।
ਹਾਂਜੀ।
ਵੀਡੀਓਜ਼ ਆਉਂਦੀਆਂ ਵਾ, ਅੱਜ ਵੀ ਮੈਨੂੰ ਇੱਕ ਵੀਡੀਓ ਆਉਂਦੀ ਆ।
ਹੂੰ।
ਹਾਂ, ਕਿੱਦਾਂ ਜਾਣਾ ਕਿ ਰਹਿਣਾ ਵਾ?
ਜਾਣਾ।
ਹੁਣ ਪੂਰਾ ਬੋਲਣ ਡਿਆ।
ਜਿੱਦਾਂ
ਜਾਣਾ ਹੈ।
ਜਾਣਾ ਵਾ। ਤੇ ਪਿੰਡ ਕਿਹੜਾ ਤੇਰਾ ਹੈ?
ਅੱਖੀ। ਅੱਖੀ।
ਆਹੋ, ਪਿੰਡ ਮੱਖੀ ਕਹਿੰਦਾ ਆਪਣੇ ਵੱਲੋਂ, ਤੇ ਸਾਨੂੰ ਐ ਲੱਗਦਾ ਜਿਵੇਂ ਕਹਿੰਦਾ ਵਿੱਕੀ ਵਿੱਕੀ ਹਨਾ
ਹੂੰ
ਆ ਭਿੱਖੀ ਵਿੰਡਾ ਆਖਦੇ ਨਾ।
ਇੱਧਰ। ਹਾਂ, ਵੀ ਸਾਨੂੰ ਸਮਝ ਨਹੀਂ ਨਾ ਲੱਗਦੀ।
ਹਾਂਜੀ ਹਾਂਜੀ।
ਫਿਰ ਤੂੰ ਨਸ਼ਾ ਕਾਹਤੋਂ ਕਰਦਾ ਫਿਰ?
ਏਦਾਂ ਹੀ।
ਉਦਾਂ ਹੀ ਐਵੇਂ ਕਰਦਾ ਵਾ?
ਲੈ ਵੇਖ ਲਓ।
ਨਸ਼ਾ ਨਹੀਂ ਕਰਨਾ, ਕੁੱਟ ਪਊਗੀ ਨਹੀਂ ਤੇ ਮੈਂ ਥਾਣੇ ਨਹੀਂ ਥਾਣੇ ਫੜਾ ਦੂੰ ਫਿਰ। ਆ ਕੌਣ ਆ?
ਜੀ। ਮੰਮੀ।
ਅੱਛਾ, ਮੰਮੀ ਆ। ਤੇ ਡੈਡੀ ਕਿੱਥੇ ਆ?
ਅਜੀਆ।
ਹੈਂ?
ਅਜੀਆ।
ਅੱਛਾ, ਤੇ ਆਪ ਕੌਣ ਨੇ?
ਤਾਲਾ।
ਹੈਂ?
ਚਲਾ।
ਚਾਚਾ? ਹਾਂ, ਦੌਰਾ ਦੌਰਾ ਤਾਂ ਨਹੀਂ ਪੈਂਦਾ ਇਹੋ ਜਿਹੀ ਕੋਈ ਗੱਲ?
ਨਾ ਨਾ, ਕੋਈ ਚੱਕਰ ਕੁਛ ਨਹੀਂ, ਇਸ ਟਾਈਮ ਤੇ ਗਰੰਟੀ ਸਾਡੀ
ਨਹੀਂ ਨਹੀਂ ਬਾਬਾ ਜੀ, ਕੁਛ ਨਹੀਂ ਹੁੰਦਾ, ਇਹ ਠੀਕ ਠਾਕ ਵਧੀਆ।
ਉਹ ਇਹਨਾਂ ਨੂੰ ਤਾਂ ਬਾਬਾ ਜੀ ਕਦੀ ਬੁਖਾਰ ਨਹੀਂ ਚੜਿਆ, ਉਸ ਤਰ੍ਹਾਂ ਭੱਜੇ ਫਿਰਦੇ।
ਇਸ ਟਾਈਮ ਪੂਰੀ। ਕਦੀ
ਬਾਬੇ ਭੰਗੜ ਸੋਂ ਦੀ ਡੇਰ ਆ ਉੱਥੇ। ਇਹਨਾਂ ਬੜਾ ਚੱਕਰ ਕੀ ਆ, ਸਾਡੇ ਪਾਸੋਂ ਵਾਰਾ ਡੰਗਰ ਆ ਤੇ ਗਰੀਬ ਜਨਤਾ ਪਤਾ ਨਹੀਂ ਕਿੰਨਾ ਗੱਫਾ ਪਾਣੀ ਉੱਥੇ ਛੱਡਦੀ, ਸਹਾਇਤਾ ਬੜੀ ਆ।
ਤੁਹਾਡੇ ਮੂੰਹ ਸਹਾਇਤਾ ਕਰਦੇ ਆ ਤੁਹਾਡੇ ਨੂੰ।
ਇਹ ਤੇ ਮੈਂ ਆਖਿਆ ਜੇ ਨਹੀਂ ਪਾਸੋਂ ਤੁਸੀਂ ਸੰਭਾਲ ਸਕਦੇ ਨਾ, ਤੇ ਉੱਥੇ ਆਪਾਂ ਬਾਬਿਆਂ ਨੂੰ ਦੇ ਦਿੰਦੇ ਹਾਂ, ਆਪੇ ਪਾਣੀ ਪੂਣੀ ਢਵਾਈ ਜਾਊ। ਤੇ ਅੱਗੇ ਬੱਚਾ ਹੈਗਾ ਉੱਥੇ।
ਨਹੀਂ, ਬਾਬਿਆਂ ਨਾਲ ਘੱਲ ਦੋ, ਮੈਂ ਨਹੀਂ ਕਹਿੰਦਾ, ਤੁਹਾਡੀ ਮਰਜ਼ੀ ਘੱਲ ਦੋ।
ਹਾਂਜੀ
ਮੈਂ ਕਹਿੰਦਾ ਵੀ ਜਿੱਥੇ ਮਰਜ਼ੀ ਘੱਲੋ, ਪਰ ਉੱਥੇ ਇਹਦੀ ਸੇਫਟੀ ਦਾ ਪੂਰਾ ਧਿਆਨ ਰੱਖੋ ਵੀ ਇਹ ਕਿਤੇ ਬੱਚਾ ਕਿਤੇ ਉੱਥੋਂ ਖੁੱਸ ਨਾ ਜਾਵੇ, ਉੱਥੋਂ ਕਿਤੇ ਚਲੇ ਨਾ ਜਾਵੇ, ਇਹ ਚੀਜ਼ ਦਾ ਧਿਆਨ ਰੱਖੋ।
ਹਾਂਜੀ ਹਾਂਜੀ। ਨਹੀਂ, ਪਿੰਡੋਂ ਨਹੀਂ ਪਾਸੋਂ ਭੱਜ, ਪਿੰਡੋਂ ਨਹੀਂ ਭੱਜਦਾ ਇਹ, ਕਿਤੇ ਪਾਸੇ ਛੱਡ ਆਉਂਦੇ ਨੇ, ਇਹਦਾ ਜੀ ਨਹੀਂ ਲੱਗਦਾ।
ਹਾਂ ਹਾਂ, ਤੇ ਕੋਈ ਨਹੀਂ, ਫਿਰ ਲੈ ਜਾਓ ਜੇ ਪਿੰਡੋਂ ਨਹੀਂ ਭੱਜਦਾ ਤੇ ਬੱਚਾ।
ਖੜਨਾ ਹੋਣਾ।
ਨਹੀਂ ਤੈਨੂੰ ਆ, ਤੇਰੇ ਨਾਲ ਸਲਾਹ ਏ।
ਬਾਬਾ ਜੀ, ਮੈਂ ਨਹੀਂ ਇੱਥੇ ਬਾਬਾ ਜੀ ਜ਼ਿੰਦਗੀ ਬਣ ਜੂਗੀ। ਉੱਥੇ ਪਿੰਡ 'ਚ ਫੇਰ ਉਹ ਆ,
ਹੂੰ
ਅਸੀਂ ਨਸ਼ੇ ਤੋਂ ਬਚ ਜਾਊਗਾ।
ਨਸ਼ਾ ਬੜਾ ਵਾ ਸਾਡਾ ਪਿੰਡ 'ਚ, ਨਸ਼ਾ ਬੜਾ,
ਉੱਥੇ ਇਹਨਾਂ ਦੇ ਨਸ਼ੇ ਤੇ ਲੱਗ ਪੈਣਾ ਨੇ ਫੇਰ।
ਹਾਂ, ਇਹ ਤੇ ਜ਼ਰੂਰ ਹੈਗਾ ਕਿ ਵਾਹਿਗੁਰੂ ਮਿਹਰ ਨਾਲ ਇੱਥੇ ਸਾਡੇ ਨਸ਼ੇ ਪੱਤੇ ਦਾ
ਨਸ਼ਾ ਬੜਾ
ਬਹਿ ਜਾ।
ਨਹੀਂ ਅਸੀਂ, ਕਿਉਂਕਿ ਸਾਡਾ ਆਸ਼ਰਮ ਆ, ਸਾਡਾ ਇਹ ਗੁਰਦੁਆਰਾ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ, ਪਰ ਗੁਰਦੁਆਰਿਆਂ 'ਚ ਕਿਹੜਾ ਨਸ਼ਾ ਹੁੰਦਾ ਮਾਤਾ?
ਬਾਬਾ ਜੀ, ਬਾਹਰ ਬੜੇ ਖਾਂਦੇ ਸਾਡੇ, ਬਾਹਰ ਬੜਾ ਨਸ਼ਾ ਸਾਡੇ।
ਉਹ ਬਾਹਰੋਂ ਜਾਂ ਬਾਹਰ ਨਿਕਲ ਜਾਂਦੇ ਆ ਨਾ ਕਿਤੋਂ ਬੱਚੇ, ਉਦੋਂ ਉਦੋਂ ਕੰਮ ਵਿਗੜਦਾ ਵੀਰ।
ਹਾਂਜੀ। ਹੂੰ।
ਸਿਗਰਟਾਂ ਪੀ ਆਉਂਦੇ ਆ, ਗੋਲੀਆਂ ਕਿਸੇ ਤੋਂ 10 ਲੈ ਲਏ, ਕਿਸੇ ਤੋਂ 20 ਲੈ ਲਏ ਤੇ ਦੇ ਦਿੰਦੇ ਲੋਕੀ। ਇਹਨੂੰ ਸਮਝ ਕੋਈ ਨਹੀਂ ਪਾਸ਼ੋ। ਅੱਗੋਂ ਤੁਹਾਡੀ ਖੁਸ਼ੀ ਇਹਨਾਂ ਦੀ।
ਨਹੀਂ, ਕੋਈ ਗੱਲ ਨਹੀਂ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਹੈ।
ਮੈਂ ਤੇ ਵੀਰ ਤਾਂ ਆਇਆ, ਮੈਂ ਤੇ ਵਪਾਰੀ ਬੰਦਾ ਵਾਂ ਤੇ ਇਹਨਾਂ ਨੂੰ ਰਾਹ ਖੜੇ ਦਾ ਨਹੀਂ ਪਤਾ।
ਹਾਂਜੀ।
ਮੇਰੀ ਭੈਣ ਵਿਆਹੀ ਆ ਕਮੋਈ ਇੱਥੇ ਪਿੰਡ, ਤੇ ਇਹ ਆ ਮਾਸੀ ਦੇ ਪੁੱਤ ਆ, ਤੇ ਫਿਰ ਬੰਦੇ ਦਾ ਬੰਦਾ ਦਾਰੂ ਹੁੰਦਾ ਕੌਣ ਹੁੰਦਾ?
ਹਾਂਜੀ।
ਤੇ ਮੈਂ ਤੇ ਕੱਲ੍ਹ ਵੀ ਉੱਥੇ ਗਿਆ ਵਾਂ ਇਹਦੇ ਨਾਲ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਉੱਥੋਂ ਲੈ ਆਉਣੇ ਜਾ ਕੇ।
ਅੱਛਾ ਜੀ।
ਕਹਿੰਦਾ ਤੂੰ ਵਪਾਰੀ ਬੰਦਾ, ਤੁਹਾਡੀ ਉੱਧਰ ਰਿਸ਼ਤੇਦਾਰੀ ਲਾਹੌਰੀ ਮਾਲੇ ਸਾਡੀ ਰਿਸ਼ਤੇਦਾਰੀ, ਮਾਲੂ ਵਾਲੀ ਰਿਸ਼ਤੇਦਾਰੀ ਆ ਜਗਤਪੁਰੇ ਦੀ, ਤੇ ਬੱਚੀ ਵੰਡੀ ਸਾਡੀ ਰਿਸ਼ਤੇਦਾਰੀ ਆ।
ਹਾਂਜੀ।
ਤੇ ਉਹ ਕਹਿੰਦਾ ਉੱਧਰਲੀ ਸਾਈਡ ਤੇ ਤੁਹਾਨੂੰ ਜਾਣ।
ਹਾਂ, ਤੇ ਉਧਰ।
ਤੇ ਪਾਛੋਂ ਚਲੋ ਸਾਡੇ ਭਚੰਗੀ ਆ, ਉਹ ਸਾਡੇ ਭਣੇਵੇਂ ਮੌਜਾਂ ਲੈਂਦੇ, ਮੋਟਰਾਂ ਦਾ ਕੰਮ ਕਰਦੇ ਆ ਤੇ ਬਹੁਤ ਵਧੀਆ।
ਹਾਂਜੀ।
ਅੱਗੋਂ ਇਹਨਾਂ ਦੀ ਖੁਸ਼ੀ ਆ। ਕਿਸ ਤਰ੍ਹਾਂ ਕਰਨੀ?
ਦੱਸੋ ਤੁਸੀਂ ਹੁਣ ਕਿੱਦਾਂ ਕਰਨਾ?
ਦੱਸੋ ਤੁਸੀਂ।
ਬਾਬਾ ਜੀ ਨੇ ਤੁਸੀਂ ਰੱਖ ਲਓ, ਜ਼ਿੰਦਗੀ ਬਣ ਜੂਗੀ।
ਮੈਂ ਰੱਖ ਲੈਣਾ, ਚਲੋ।
ਮੈਂ ਜ਼ਿੰਦਗੀ ਦਾ ਮੈਂ ਨਹੀਂ ਮਹਾਰਾਜ, ਚਲੋ ਗਾਂ ਸੁਧਰ ਜੂਗਾ
ਹਾਂ।
ਤੁਹਾਡਾ ਵੀ
ਹੈਂ?
ਦੀ ਗੱਲ ਆ।
ਧੰਨਵਾਦ ਆ।
ਜਾਣਾ ਵਾ? ਉਹ ਕਹਿੰਦੇ ਤੇਰੇ ਵਾਸਤੇ ਅਸੀਂ ਕੱਪੜੇ ਲੈ ਕੇ ਆਉਂਦੇ ਆ।
ਚੀਜ਼ੀ ਲੈ, ਕੱਪੜੇ ਲੈ ਆਈ।
ਹਾਂ।
ਕੱਪੜੇ ਲੈ ਕੇ ਆਵਾਂਗੇ।
ਫਿਰ ਮੇਰੀ ਗੱਲ ਸੁਣ, ਇੱਧਰ ਆ। ਫਿਰ ਆਖੇ ਕਿਉਂ ਨਹੀਂ ਲੱਗਦਾ ਇਹਨਾਂ ਦੇ?
ਜਾਣਾ ਹੈ।
ਫਿਰ ਘਰੋਂ ਬਾਹਰ ਕਾਹਤੋਂ ਜਾਂਦਾ ਵਾ?
ਹੈਂ? ਪਹਿਲਾਂ ਇਹ ਦੱਸ, ਫਿਰ ਇੱਥੇ ਬੈਠ, ਇੱਥੇ ਬੈਠ। ਜੇ ਹੁਣ ਤੂੰ ਕਹਿੰਦਾ ਮੈਂ ਜਾਣਾ ਵਾ, ਤੂੰ ਫਿਰ ਇਹਨਾਂ ਦੇ ਆਖੇ ਕਿਉਂ ਨਹੀਂ ਲੱਗਦਾ?
ਜਾਣਾ।
ਨਸ਼ੇ ਕਾਹਤੋਂ ਕਰਦਾ ਵਾ?
ਆਇਆ ਤਾਂ।
ਹੈਂ? ਕਿਉਂ ਨਹੀਂ ਕਰਦਾ? ਤੂੰ ਕਰਦਾ ਵਾ।
ਜਾਣਾ।
ਹੈਂ?
ਅੰਮੀ ਹੈ ਜੀ।
ਤੇਰੀ ਮੰਮੀ ਆ? ਤੇਰੀ ਮੰਮੀ ਦੇ ਕੋਲ ਨਹੀਂ ਰਹਿੰਦਾ ਵਾ?
ਜਾਣਾ। ਠੀਕ ਹੈ।
ਤੁਸੀਂ ਗੱਲ ਨਾ ਜਾਓਗੇ ਕਿ
ਜਾਂਦੇ ਗੱਲ ਪਰ ਬਾਬਾ
ਉਹਨਾਂ ਦੇ ਆਖੇ ਦੇ ਨਾ ਤੂੰ ਉਹਨਾਂ ਦੇ ਆਖੇ ਲੱਗਦਾ ਵਾ, ਨਾ ਤੂੰ ਘਰੇ ਰਹਿਣਾ ਵਾ, ਨਸ਼ੇ ਤੂੰ ਹੈਗਾ, ਤੂੰ ਪੱਗ ਬੰਨ੍ਹਦਾ ਵਾ, ਤੂੰ ਸਿਗਰਟਾਂ ਬੀੜੀਆਂ ਸਭ ਕੁਝ ਤੂੰ ਖਾਂਦਾ ਵਾ, ਤੇ ਫਿਰ ਤੈਨੂੰ ਅਸੀਂ ਜਾਣ ਨਹੀਂ ਦੇਣਾ ਫਿਰ।
ਇੱਥੇ ਜਾ ਕੇ ਆਖੇ ਨਹੀਂ ਲੱਗਦਾ ਇਹ, ਆਖੇ ਨੀ ਲੱਗਦਾ।
ਹਾਂ,
ਜਾਣਾ।
ਕਰੇਗਾ ਨਸ਼ੇ ਫਿਰ? ਜੇ ਘਰੋਂ ਬਾਹਰ ਨਿਕਲਿਆ ਤੇ ਮੈਂ ਉਸੇ ਵੇਲੇ ਫੜ ਕੇ ਲਿਆਉਣਾ ਈ।
ਠੀਕ ਹੈ।
ਇਹ ਨਹੀਂ ਆਉਣਾ, ਅਸੀਂ ਕੱਪੜੇ ਲੈ ਕੇ ਆਉਣਾ।
ਓਏ
ਆਹ ਕਰਦਾ, ਆਹ ਕੰਮ ਹੀ ਇਹਦੇ, ਆਹ ਕੰਮ ਹੀ ਇਸ ਤਰ੍ਹਾਂ ਹੀ, ਆਹ ਕੰਮ ਹੀ ਇਹਦੇ,
ਮੈਂ ਜਾਣਾ।
ਆ ਕੀ ਕਰਦਾ ਵਾ?
ਜਾਣਾ।
ਆਹ ਇਹ ਕੰਮਾਂ ਤੋਂ ਅਸੀਂ ਦੇ
ਹੈ
ਜਾਣਾ।
ਤੇ ਮੰਮੀ ਨੂੰ ਕਿਉਂ ਮਾਰਦਾ ਆਪਣੀ ਨੂੰ? ਨਹੀਂ, ਅਸੀਂ ਨਹੀਂ ਜਾਣ ਦੇਣਾ ਫਿਰ।
ਬਾਬੇ ਨੂੰ ਰੱਖ ਲੈਣਾ ਮੈਂ।
ਮੈਂ ਜਾਣਾ।
ਕਿੱਧਰ ਜਾ ਤੇ ਕਿੱਥੇ ਚੱਲ ਜੂਏ, ਕਿੱਥੇ ਚੱਲ ਜੂ, ਜਾ ਜਾਣ ਦੇ, ਕਿੱਥੇ ਜਾਊਗੇ, ਬਾਹਰ ਨਹੀਂ ਜਾ ਸਕਦਾ।
ਹਾਂ, ਕੋਈ ਗੱਲ ਨਹੀਂ,
ਜਾਣ ਦੇ, ਜਾਣ ਦੇ,
ਚੱਲ ਜਾ,
ਇਸ ਤਰ੍ਹਾਂ ਕਰਦਾ ਜੀ।
ਇਸ ਤਰ੍ਹਾਂ ਬਾਬੇ ਦਾ
ਚੱਲ ਜਾ, ਬਾਹਰ ਜਾ। ਤੇ ਇਸੇ ਕਰਕੇ ਅਸੀਂ ਆਪਣੇ ਕੋਲ ਰੱਖਣ ਡਏ ਆ ਵੀ ਤੁਹਾਡੀ ਮਜਬੂਰੀ ਆ। ਪਰ ਕਈ ਬਾਬਾ ਜੀ ਲੋਕ ਪਤਾ ਕੀ ਕਰਦੇ ਆ, ਵੀ ਮਤਲਬ ਕਿ ਸਾਡੇ ਇੱਥੇ ਇੱਕ ਸਾਡਾ ਇੱਥੇ ਸੁੱਟ ਹੀ ਜਾਂਦੇ ਆ।
ਹਾਂਜੀ। ਨਹੀਂ, ਉਹ ਤਾਂ ਗਲਤ ਕੰਮ ਪਾਤਸ਼ਾਹ,
ਨਹੀਂ ਨਹੀਂ,
ਠੀਕ ਹੈ ਜੀ, ਵੀ
ਉਹ ਤਾਂ ਗਲਤ ਕੰਮ,
ਅਸੀਂ ਬਾਬਾ ਜੀ ਇੱਕ ਗੱਲ ਹੈਗੀ ਆ, ਅਸੀਂ 6 ਮਹੀਨੇ ਲੀੜੇ ਵੀ ਦੇ ਕੇ ਜਾਵਾਂਗੇ।
ਹਾਂ ਹਾਂਜੀ। ਨਹੀਂ, ਲੀੜੇ ਦੇ ਕੇ ਜਾਓ, ਨਾ ਦੇ ਕੇ ਜਾਓ, ਕੋਈ ਸੇਵਾ ਦਵੋ ਜਾਂ ਨਾ ਦਵੋ, ਉਹ ਤੇ ਤੁਹਾਡੀ ਖੁਸ਼ੀ ਹੈ।
ਉਹ ਤਾਂ ਤੁਹਾਡੀ ਖੁਸ਼ੀ ਹੈ।
ਸਾਡੀ ਮਤਲਬ ਕਿ ਵਾਹਿਗੁਰੂ ਦੀ ਮਿਹਰ ਨਾਲ ਸੰਗਤ ਦੇ ਸਹਿਯੋਗ ਨਾਲ ਬਹੁਤ ਵਧੀਆ ਸੇਵਾ ਚੱਲਦੀ ਆ। ਪਰ ਬੇਨਤੀ ਹੈ ਕਿ ਤੁਸੀਂ ਮਹੀਨੇ ਬਾਅਦ ਇੱਥੇ ਆਣ ਕੇ ਮਾੜਾ ਮੋਟਾ ਮਿਲ ਕੇ ਤੇ ਜਾ ਸਕਦੇ ਜੀ ਨਾ।
ਹਾਂ ਹਾਂ,
ਮੇਰੇ ਕੋਲ ਐਵੇਂ ਦੇ ਹੈਗੇ ਜਿਨ੍ਹਾਂ ਨੂੰ 2-2 ਸਾਲ ਹੋ ਗਏ ਇੱਥੇ ਮੇਰੇ ਕੋਲ ਆਇਆਂ ਨੂੰ, ਪਰਿਵਾਰ ਵਾਲੇ ਕਹਿ ਦਿੰਦੇ ਸਾਡੇ ਤੋਂ ਸੰਭਾਲਿਆ ਨਹੀਂ ਜਾਂਦਾ, ਬਾਅਦ ਵਿੱਚ ਵਾਈਫ ਵੀ ਨਹੀਂ ਲੈਂਦੇ, ਵਾਈਫ ਵੀ ਨਹੀਂ ਲੈਂਦੇ।
ਨਹੀਂ ਨਹੀਂ, ਲੈਣੀ ਚਾਹੀਦੀ ਪਾਤਸ਼ਾਹ,
ਮੈਂ ਜ਼ਰੂਰ ਆਉਣਾ, ਪਤਾ ਕਿ ਤੁਹਾਡਾ ਮਿਲਦੇ ਤੇ ਕੋਈ ਗੱਲ ਬਾਤ ਨਹੀਂ।
ਤਿਆਰ ਤੁਰ ਕਰਨ ਦੇ ਬਹਾਨੇ ਲੈ ਜਾਓ, ਤਿਆਰ ਤੁਰ ਕਰਨ ਦੇ ਬਹਾਨੇ ਲੈ ਜਾਓ।
ਹਾਂ, ਕੋਈ ਗੱਲ ਨਹੀਂ, ਚੱਲ ਜੀ, ਚੱਲ ਜੀ, ਘੱਲ ਦਿੰਦੇ ਆ, ਘੱਲ ਦਿੰਦੇ ਆ। ਚੱਲ ਚੱਲ ਬਹਿ ਫਿਰ ਇੱਧਰ, ਮੇਰੀ ਗੱਲ ਸੁਣ। ਓਏ ਰੋਣਾ ਨਹੀਂ ਹੈ। ਨਾਂ ਕੀ ਤੇਰਾ?
ਇੱਕ।
ਕੀ ਨਾਂ ਇਹਦਾ?
ਮੰਗਲ।
ਮੈਂ ਮੰਗਲ ਸਿੰਘ ਸਾਹਿਬ
ਮੰਗਲ ਸਿੰਘ। ਅੱਗੇ ਵੀ ਇੱਕ ਮੰਗਲ ਸਿੰਘ ਸਾਡੇ ਕੋਲ ਹੈਗਾ ਵਾ, ਉਹ ਇਹਦੇ ਵਾਂਗੂ ਹੀ ਆ, ਮੰਨ ਕੇ ਚਲੋ ਇਹਦਾ ਰੂਪ ਹੈ ਦੂਜਾ। ਤੇ ਉਹਦੀ ਗੱਲ ਹੀ ਦੱਸਣ ਲੱਗਾ ਮੈਂ, 8-9 ਮਹੀਨੇ ਹੋ ਗਏ ਲੈ ਕੇ ਆਏ ਨੂੰ, ਤੇ ਹੁਣ ਮੈਂ ਪਰ ਥੋੜੇ ਦਿਨ ਹੋ ਗਏ ਉਹਨਾਂ ਨੂੰ, ਥੋੜੇ ਮੈਂ ਖਿੱਚ ਕੇ ਗੱਲ ਕੀਤੀ ਉਹਨਾਂ ਨਾਲ, ਫੇਰ ਹੁਣ 10 ਦਿਨ ਹੋ ਗਏ ਗੱਲ ਕਰਦੇ ਫੋਨ ਤੇ।
ਹਾਂਜੀ ਹਾਂਜੀ।
ਮੇਰੇ ਭਾਜੀ 8 ਮਹੀਨੇ ਹੋ ਗਏ ਲੈ ਕੇ ਆਏ ਨੂੰ, ਇੱਕ ਵਾਰੀ ਫੋਨ ਤੱਕ ਨਹੀਂ ਲਾਇਆ ਉਹਨਾਂ ਨੇ।
ਭਾਪੇ ਲਾਗੇ 70 ਰੁਪਏ ਨਿਕਲਦੇ ਹੀ।
ਨਹੀਂ ਚਾਹੀਦਾ ਪਾਤਸ਼ਾਹ ਨਹੀਂ।
ਬਾਬਾ ਜੀ, ਆਹ ਤੁਹਾਡਾ ਫੋਨ ਹੀ ਰੱਖਿਆ,
ਬਾਬਾ ਜੀ ਲਾਉਣਾ ਚਾਹੀਦਾ ਹੈ
ਭਾਪੇ ਲਾਗੇ 70 ਰੁਪਏ ਨਿਕਲਦੇ ਨੇ।
ਆਠੀ ਦਿਨ ਹੀ ਤੁਹਾਨੂੰ ਫੋਨ ਤੇ ਗੱਲ ਕਰਿਆ ਕਰਾਂਗੇ, ਇਹਦੇ ਨਾਲ ਕਰਾ ਦਿਆ ਕਰੋ ਗੱਲ ਕਰਾਂਗੇ।
ਹਾਂ,
ਇਹ ਇਹਨਾਂ ਨੂੰ ਵਿਚਾਰੇ ਅੰਦਰ ਲਿਆਉਂਦੇ।
ਕੋਈ ਗੱਲ ਨਹੀਂ, ਰੋਣਾ ਨਹੀਂ, ਤੈਨੂੰ ਘੱਲ ਦਿੰਦੇ ਆ। ਚੱਲ ਪੰਜਾਬ, ਇਹਨੂੰ ਕਹਿ ਵੀ ਸੋਹਣੇ ਕੱਪੜੇ ਪਾ, ਇਹਨੂੰ ਕਹਿ ਤੇ ਫਿਰ ਇਹਨੂੰ ਘੱਲ ਦਈਏ, ਇਹਨੂੰ ਸੋਹਣੇ ਕੱਪੜੇ ਪਾ ਕੇ ਲਿਆ ਤੂੰ।
ਆਹੋ।
ਚੱਲ ਪੁੱਤ ਮੰਗਲ, ਆਪਣੇ ਕੋਲ
ਜਾ ਲੀੜੇ ਪਾ ਕੇ ਆ
ਜਾ ਲੀੜੇ ਪਾਇਆ ਪੁੱਤ, ਦੂਜੇ ਪਾ ਕੇ ਆ।
ਦੂਜਾ ਮੰਗਲ ਹੋ ਗਿਆ ਇੱਕ ਹੋਰ।
ਜਾ।
ਚੱਲ ਕੋਈ ਚਲੋ ਜਾ, ਆ ਜਾ
ਲੀੜੇ ਪਾਇਆ, ਲੀੜੇ ਪਾ ਗਿਆ।
ਚਲ ਆ, ਤੈਨੂੰ ਉਹ ਪਹਿਲੇ ਖਾਈਏ।
ਮਾਤਾ, ਜਾਂ ਫਿਰ ਇਦਾਂ
ਆ ਜਾ, ਆ ਇੱਧਰ ਆ।
ਚਲਾ।
ਨਹੀਂ ਨਾ।
ਮਾਤਾ ਫਿਰ ਇਦਾਂ ਕਰ, ਮੈਂ ਰਵਾਉਣਾ ਉਹਨੂੰ, ਮਾਤਾ ਤੂੰ ਅੱਜ ਰਹਿ ਪਾ।
ਨਹੀਂ ਨਾ, ਸਾਡਾ ਰਿਹਾ ਨਹੀਂ।
ਯਾਰ ਹੱਦ ਹੋ ਗਈ ਤੇਰੀ, ਤੇਰਾ ਮੁੰਡਾ ਯਾਰ ਇੱਕ ਦਿਨ ਵੀ ਨਹੀਂ ਰਹਿ ਸਕਦਾ ਆਪਦੇ ਮੁੰਡੇ ਬਦਲੇ।
ਮੁੰਡਾ ਤੇ ਘਰ ਰਿਹਾ ਨਹੀਂ ਤੇ ਰਹਿ।
ਕਮਾਲ ਗੁਰਾ, ਖੂਨ ਆ ਤੇਰਾ, ਖੂਨ ਪਾਣੀ ਹੋਏ ਪਿਆ ਯਾਰ।
ਉਹ ਮੰਨਦਾ ਤਾਂ ਹੈਗਾ ਬਾਬਾ ਜੀ।
ਇੱਕ ਰਹਿ ਨਹੀਂ ਸਕਦਾ, ਰਹਿ ਨਹੀਂ ਸਕਦਾ ਗੁਰਾ, ਕਮਾਲ ਹੋ ਗਈ ਤੇਰੇ ਵਾਲੀ।
ਪੁੱਛ ਲਓ, ਪੁੱਛ ਲਓ ਭਾਵੇਂ, ਮੈਂ ਸਾਡਾ ਇੱਕ ਮਿੰਟ ਨਹੀਂ ਆਂਚ।
ਮੰਨਦਾ ਮੈਂ ਤੇਰਾ ਇੱਕ ਮਿੰਟ ਵੀ ਨਹੀਂ ਰਹਿ ਸਕਦਾ, ਪੁੱਤ ਨਾਲੋਂ ਵੀ ਜ਼ਰੂਰੀ ਕੰਮ ਹੋ ਗਿਆ ਤੈਨੂੰ। ਮੈਂ ਆਖਣ ਡਿਆ ਵੀ ਇੱਕ ਦਿਨ ਹੀ ਰਹਿ ਪਾ ਯਾਰ, ਮੈਨੂੰ ਵੀ ਗੁੱਸਾ ਚੜ, ਮੈਨੂੰ ਜੀ ਨੂੰ ਕੁਛ ਹੋਣ ਡਿਆ ਯਾਰ ਵੇਖ ਕੇ ਵੀ ਮੁੰਡੇ ਨੂੰ ਮੈਂ ਕਿੱਦਾਂ ਲੈਣ ਤੇ ਖਿੱਚ ਕੇ ਹੁਣੇ ਮੈਂ ਲੈ ਜੂ ਇਹਨੂੰ। ਤੇ ਤੇਰਾ ਸਕਾ ਪੋਤਾ, ਤੈਨੂੰ ਤੇ ਕੰਮਾਂ ਦੀ ਪਈ ਤੈਨੂੰ।
ਉਹ ਮੰਨਦਾ ਵਾ ਬਾਬਾ ਜੀ, ਮੰਨਦਾ, ਜ਼ਰੂਰ ਮੰਨਦਾ ਮੈਂ ਇਹ ਗੱਲ।
ਜੇ ਤੇਰੇ ਨਾਲ ਰੱਬ ਨਾ ਕਰੇ ਤੇਰੇ ਨਾਲ ਇਦਾਂ ਹੋਵੇ ਤੇ ਤੈਨੂੰ ਘਰ ਦੇ ਨਾਲ ਸਾਂਭਣ।
ਨਹੀਂ ਹੁੰਦਾ ਨਹੀਂ ਆ, ਨਹੀਂ ਬਾਬਾ ਜੀ, ਪੋਤੀ ਆ, ਪੁੱਤਾਂ ਨੇ ਕਹੀਏ ਮੈਂ
ਕਿੱਥੇ ਪੋਤਾ ਯਾਰ ਤੇਰਾ, ਖੇਸਵਾ ਪੋਤਾ।
ਆ ਫਿਰ ਲੈ ਜੀ ਮੈਂ।
ਲੈ ਜਾਓ ਮੇਰੇ ਵੱਲੋਂ ਹੁਣੇ ਲੈ ਜਾਓ। ਮੈਂ ਤੇ ਮਾਤਾ ਨੂੰ ਆਖਣ ਡਿਆ ਵੀ ਇਹਦਾ ਦਿਲ ਲੱਗ ਜੂ, ਪਰਲੇ ਬੰਨੇ ਚੱਲ ਜੂਗੀ ਤੇ ਮਾਤਾ ਟਾਈਮ ਵੇਖ ਕੇ ਤੇ ਬਾਅਦ ਚੱਲ ਜੂਗੀ ਇੱਥੋਂ।
ਖੜਨਾ ਵਾ, ਲੈ ਜਾਣਾ।
ਬਾਅਦ ਤੁਸੀਂ ਕਿਤੇ ਹੋਰ ਛੱਡ ਆਉਣਾ ਵਾ, ਇਹਨੇ ਘਰੋਂ ਬੇਘਰ ਹੋ ਜਾਣਾ।
ਨਹੀਂ ਨਹੀਂ, ਅਸੀਂ ਛੱਡਦੇ ਨਹੀਂ ਹਾਂ।
ਹਾਂ ਬਸ ਸਿੱਧੀ ਗੱਲ, ਬਸ ਮੈਂ ਆਖਣ ਡਿਆ ਵਾਂ, ਮੈਂ ਆਖਣ ਡਿਆ ਕਿ ਮਾਤਾ ਚੱਲ ਤੂੰ ਰਹਿ ਪਾ, ਥੋੜਾ ਚਿਰ ਰਹਿ ਪਾ।
ਇਹਨਾਂ ਨੇ ਪਾਛੋਂ ਰੱਖਣਾ ਘਰ ਆ, ਇਹਨਾਂ ਛੱਡ ਆਉਣਾ ਆ। ਅੱਗੋਂ ਤੁਹਾਡੀ ਖੁਸ਼ੀ ਆ, ਤੁਹਾਂ ਤੇ ਲੈਣਾ ਠੀਕ ਆ।
ਦੋ ਸਰਕਾਰ ਵੀ ਨਹੀਂ
ਵੀ ਤੁਹਾਡੇ ਤੋਂ ਨਹੀਂ ਰਹਿਣਾ ਇੱਥੇ, ਬੱਚੇ ਦੀ ਉਮਰ ਬਣ ਜੂ।
ਕਿੰਨਾ ਚਿਰ ਰਹਿਣਾ?
ਹਾਂ ਤੇ ਕਿਤੇ ਅੱਜ ਦਾ ਦਿਨ ਰਹਿ ਪਊਗੀ ਤੇ ਕੀ ਹੋ ਚੱਲਿਆ ਵਾ?
ਉਹ ਤਾਂ ਕਰ ਲੈਣੀ ਬਾਬੇ ਕਰ ਲੈਣੀ, ਤਿਆਰ ਹੋ ਜੂਗੀ, ਲੱਗ ਜੂਗਾ।
ਆਏ ਰਹਿਣ ਨੂੰ ਤਾਂ ਅਸੀਂ ਹੋਰ 10 ਮਿੰਟ ਰਹਿ, ਰਹਿਣ ਦੀ ਨਹੀਂ ਗੱਲ ਕੋਈ, ਰਹਿਣ ਦੀ ਚੱਕਰ ਕੋਈ ਨਹੀਂ।
ਅੱਛਾ 10 ਮਿੰਟ ਰਹਿ ਸਕਦਾ, ਫਿਰ ਰਾਤ ਨਹੀਂ ਭੈਣ ਰਹਿ ਸਕਦੀ ਹਨਾ। ਹਾਂ ਕਮਾਲ ਹੋ ਗਿਆ।
ਚਲ ਆ ਜਾਓ ਪਾਛੋਂ, ਉੱਧਰ ਲੈ ਜੰਨੇ ਇਹਨੂੰ, ਫਿਰ ਉਹ ਟਿਕ ਜਾਣਾ।
ਹਾਂ ਮੈਂ ਤੇ ਉਹ ਆਖਣ ਡਿਆ ਵੀ ਇਹਦਾ ਬਾਬੇ
ਚਲ ਆਓ ਆਓ ਚੱਲੀਏ।
ਸਾਡਾ ਪਤਾ ਨਾ
ਮਨ ਦਾ ਟਿਕ ਜਾਣਾ, ਮੈਂ ਨਾ ਇਹਨੂੰ ਆਰੇ ਲੱਗ ਜਾਣਾ। ਮੈਂ ਤਾਂ ਦੇਖਣਾ ਭੈਣੇ ਵੀ ਤੂੰ ਅੱਜ ਰਹਿ ਪਾ, ਇਹਨੇ ਰੋਣਾ ਬਹੁਤ ਜੇ ਮਗਰੋਂ, ਮੈਨੂੰ ਇਹ ਪਤਾ ਵਾ।
ਆ ਇੱਥੇ ਹੀ ਆ, ਇੱਥੇ ਹੀ ਆ,
ਆਰੇ ਲੱਗ ਜੂਗਾ ਨਾ ਉਹ ਲੱਗ ਜੂਗਾ
ਸਾਰੇ ਲੱਗ ਜੂਗਾ।
ਆਹੋ ਇਹਨੇ ਰੋਣਾ ਬਹੁਤ ਜੇ ਮਗਰੋਂ, ਬਾਅਦ 'ਚ ਸਾਨੂੰ ਪਤਾ ਨਾ ਵੀ ਇਹਨੂੰ ਕਿੱਦਾਂ ਸੰਭਾਲਣਾ ਮਗਰੋਂ।
ਨਾ, ਆਰੇ ਲੱਗ ਜੂਗਾ। ਚੁੱਪ ਕਰ ਜਾ, ਇੱਥੇ ਹੀ ਆ।
ਰੋ ਰੋ ਕੇ ਬੁਖਾਰ ਚੜਾ ਲੂ, ਅੱਗੇ ਦਿਮਾਗੀ ਤੋਂ ਹੋ ਜਾਵਾ।
ਆਵੇ ਇੱਥੇ ਹੀ ਆ ਪੁੱਤ, ਆਵੇ ਮੈਂ ਇੱਥੇ ਹੀ ਆ,
ਸਰ ਚੱਲ ਕੇ ਲੈ ਜਾਈਏ ਫਿਰ, ਹੋਰ ਕੀ ਹੈ, ਕਹਿੰਦੇ ਇਦਾਂ ਹੀ ਹੈ।
ਇੱਥੇ ਹੀ ਆ, ਆਵੇ ਇੱਥੇ ਹੀ ਮੈਂ,
ਉਹ ਵੇਖ ਲਓ ਮਰਜ਼ੀ ਫਿਰ,
ਆਹੋ
ਜੇ ਖੜਨਾ ਤੇ ਤਾਂ ਵਾਹ ਫਿਰ।
ਇੱਥੇ ਹੀ ਆ ਮੈਂ, ਆਵੇ ਤੇਰੇ ਲੱਗ ਗਈ ਆ, ਤੇਰੇ ਲੱਗ ਗਈ ਆ ਮੈਂ। ਘਰ ਜਾਂਦੇ ਆਵੇ ਆਪਾਂ ਘੜੀ ਬਹਿ ਗਏ। ਬਾਬਾ ਬਾਬਾ ਕਹਿੰਦਾ ਬਹਿ ਜਾ।
ਲੈ ਜਾਓ ਇੱਕ ਵਾਰੀ, ਜੇ ਲੈ ਜਾਓ, ਜੇ ਤੇ ਤੰਗ ਪਰੇਸ਼ਾਨ ਕਰੂਗਾ ਤੇ ਫਿਰ ਛੱਡ ਜਿਓ। ਤੰਗ ਤੇ ਨਹੀਂ ਕਰੇਗਾ ਘਰਦਿਆਂ ਨੂੰ? ਵੇਖ ਲਾ ਮੈਂ ਲੈ ਆਉਣਾ ਹੀ ਉੱਥੋਂ।
ਭੱਜਣਾ ਨਹੀਂ ਘਰੋਂ।
ਘਰੋਂ ਭੱਜਣਾ ਨਹੀਂ, ਮੰਮੀ ਦੇ ਡੈਡੀ ਦੇ ਆਖੇ ਲੱਗਣਾ ਹੀ।
ਘੰਟਾ ਨਹੀਂ ਖਲੋਣਾ, ਮੈਨੂੰ ਤਾਂ ਪਤਾ ਨਾ,
ਨਹੀਂ ਬਾਬਾ ਬਹਿ ਆਏ ਘਰ।
ਆਹੋ ਬਾਬੂ ਨੂੰ ਪਤਾ ਹੀ ਆ ਗੱਲ ਆ।
ਮੈਨੂੰ ਪਤਾ ਵੀਰ ਇਹਨੇ ਇੱਕ ਘੰਟਾ ਨਹੀਂ।
ਹਾਂ ਪਰ ਬਾਬੂ ਮੈਂ ਮੰਨਦਾ ਵਾਂ ਹਨਾ, ਇੰਨਾ ਵੀ ਨੀ ਕਰੂੜ ਹੋਈਦਾ ਕਿ ਮੈਂ ਇਹੋ ਆਖਿਆ ਕਿ ਮਾਤਾ ਤੂੰ ਇੱਕ ਦਿਨ ਰਹਿ ਪਾ ਸਾਡੇ ਕੋਲ, ਚੱਲ ਇਹਦਾ ਮਨ ਹੋਰ ਹੋ ਜੂ, ਚੱਲ ਜੂਗਾ।
ਮੈਂ ਤਾਂ ਇੱਥੇ ਹੀ ਆ, ਮੈਂ
ਤੇ ਭਾਊ ਕਹਿੰਦਾ ਵੀ ਨਹੀਂ ਸਾਡਾ ਸਰਦਾ ਹੀ ਨਹੀਂ ਆ। ਵੇਖ ਲੋ ਕਿੱਡਾ।
ਚੱਲ ਇਸ ਤਰ੍ਹਾਂ ਕਰਦੇ ਪਾਸ਼ੋ, ਅਸੀਂ ਹੋਰ 2 ਘੰਟੇ 3 ਖਲੋ ਜਾਂਦੇ ਆ, ਇਹਨੂੰ ਇੱਥੇ ਛੱਡ ਜਾਂਦੇ ਆ, ਅਸੀਂ ਆਪਦੀ ਭੈਣ ਨੂੰ ਮਿਲ ਆਉਂਦੇ ਆ ਤੇ
ਹਾਂ ਆਹੋ
ਆਹੋ ਇੱਥੇ,
ਉਹਨੇ ਫੇਰ ਲੈ ਜਾਂਦੇ ਇਹਨੂੰ ਆਣ ਕੇ।
ਆਹੋ, ਚੱਲ ਮੈਂ ਮਿਲ ਆਉਣੇ।
ਆਹੋ,
ਆਹੋ ਏਦਾਂ ਕਰ ਲਓ ਨਾ।
ਆਹੋ ਤੁਸੀਂ ਉੱਥੇ
ਹਾਂ, ਹੋਰ ਅਸੀਂ
ਅਸੀਂ ਕਿ 2 ਘੰਟੇ ਹੋਰ ਆ
ਹੂੰ
ਜਾਂ ਆਉਂਦੇ ਲੈ ਜਾਓ ਕੋਈ।
ਆਪ ਦੀ ਗਾੜੀ ਮੈਂ ਤੂੰ ਬਹਿ ਜਾਓ।
ਆਏ ਆਉਂਦੇ ਲੈ ਜਾਂਦੇ ਹੁਣ।
ਕੋਈ ਬਹਿ ਜਾ, ਇੱਥੇ ਹੀ ਮੈਂ, ਚੰਗਾ
ਆਹੋ ਠੀਕ ਆ
ਚਲੋ।
ਆ ਇੱਥੇ ਮੈਂ
ਪਾਸ਼ੋ,
ਹੈਂ,
ਕੋਈ ਗੱਲ ਨਹੀਂ, ਏਦਾਂ ਕਰ ਲਓ, ਇਹਦਾ ਮਨ ਹੋਰ ਹੋ ਜੂ।
ਅਸੀਂ ਆ ਕਮਾਉ ਦੋ ਆਉਂਦੇ।
ਮੈਂ ਉਹ ਆਖਣ ਡਿਆ ਵੀ ਹੁਣ ਇਹਨੇ ਜਿੱਦ ਕਰਨੀ ਆ।
ਕੋਈ ਨਹੀਂ, ਕੋਈ ਨਹੀਂ, ਅਸੀਂ ਇੱਥੇ ਬਾਬਾ ਜੀ ਆ,
ਹਾਂ,
ਹੂੰ ਹਾਂ
ਕੁੱਤਾ ਹੈ ਇੱਥੇ ਕਿੱਤਾ, ਕੋਈ ਚੱਕਰ ਨਹੀਂ।
ਬੜੇ ਸਹਿਜ ਨਾਲ ਸਿਖਾਵਾਂਗੇ।
ਹੂੰ ਚੱਲ ਠੀਕ ਆ ਮਾਤਾ ਰਹਿ ਪਈ ਇੱਥੇ, ਠੀਕ ਆ।
ਆਹੋ, ਤੁਸੀਂ ਰੱਖ ਲਓ, ਰੱਖ ਲਓ।
ਮੈਂ ਰਹਿ ਪਈ ਤੇਰੇ ਕੋਲ। ਤੂੰ ਬੈਠਾ ਚੁੱਪ।
ਮਾੜਾ ਜਿਹਾ ਮੈਂ ਇਹੋ ਕਿਹਾ ਕਿ ਵੀਰ ਮਾਤਾ ਨੂੰ ਇਦਾਂ ਕਰ ਵੀ ਅੱਜ ਦਾ ਦਿਨ ਇੱਥੇ ਰਹਿ ਪਈ, ਇਹਨੇ ਰੋਣਾ ਵਾ।
ਆਹੋ।
ਸਾਡਾ ਸਰਦਾ ਨਹੀਂ, ਸਾਡਾ ਸਰਦਾ ਨਹੀਂ।
ਉਹ ਤਰੀਕਾ ਤਰੀਕਾ ਨਹੀਂ ਸਹੀ ਗੱਲ ਕਰਨ।
ਕਮਾਲ ਗੁਰਾ, ਮੈਂ ਕਿਹਾ ਤੇਰਾ ਮੁੰਡਾ ਵਾ, ਜ਼ਮੀਨ ਦਾ ਜੇ ਮੈਂ ਕਿਹਾ ਨਾ ਜ਼ਮੀਨ ਕਿਸੇ ਗਰੀਬ ਗੁਰਦੇ ਨੂੰ ਦੇ ਦਿਓ, ਤੇ ਨਹੀਂ, ਉਹ ਉਦੋਂ ਹੀ ਨਾ ਨੁੱਕਰ ਦੀ ਗੱਲ ਆ ਪਿਆ।
ਚੁੱਪ ਕਰ ਜਾ, ਚੁੱਪ ਕਰ ਜਾ,
ਐ ਹੀ ਕਰਦੇ ਆ ਫਿਰ ਸਾਰੇ। ਅੱਜ ਕੱਲ੍ਹ ਜ਼ਮੀਨ ਹੀ ਆ, ਪੁੱਤ ਨਹੀਂ ਪਿਆਰੇ ਕਿਸੇ ਨੂੰ ਅੱਜ ਕੱਲ੍ਹ ਨਾ, ਸਾਰੇ ਇਦਾਂ
ਆ ਜ਼ਮੀਨ ਪਿਆਰੀ ਹੈ, ਪੁੱਤ ਨਹੀਂ ਪਿਆਰਾ।
ਚੁੱਪ ਕਰ ਜਾ,
ਹੀ।
ਹਾਂ,
ਚੁੱਪ ਕਰ ਮੇਰੇ ਪੁੱਤ,
ਕਈ ਚੀਜ਼ਾਂ ਦੀ ਮਜਬੂਰੀ ਹੁੰਦੀ ਆ ਕਿ ਮੰਨ ਲਿਆ ਵੀ ਉਹ ਨਹੀਂ ਸੰਭਾਲ ਸਕਦੇ, ਇਹ ਤੇ ਮੈਂ ਮੰਨ ਲਿਆ ਮਜਬੂਰੀ ਆ, ਪਰ ਹੁਣ ਆਹ ਕੀ ਮਜਬੂਰੀ ਕਿ ਮਾਂ ਇੱਕ ਰਾਤ ਵੀ ਨਹੀਂ ਇੱਥੇ ਰਹਿ ਸਕਦੀ।
ਹਾਂ ਹਾਂ,
ਚੁੱਪ ਕਰ ਜਾ,
ਬਿਲਕੁਲ ਬਿਲਕੁਲ। ਨਾਲੇ ਇਹ ਡੈਡੀ ਨੀ ਗਾ ਇਹਦਾ, ਚਾਚਾ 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 ਹਾਂ।
ਆ ਪਤਾ ਮੈਨੂੰ ਚਾਚਾ ਤੇ, ਪਰ ਹੁਣ ਮਾਤਾ ਉਹ ਚਾਚੇ ਦੇ ਕੋਲ ਹੀ ਹੈ, ਚਾਚੇ ਦੇ ਘਰ ਹੀ ਆ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਆਹੋ।
ਅੱਛਾ, ਇਹਦਾ ਡੈਡੀ ਹੈ ਨੀ ਗਾ।
ਹਾਂ, ਇਹਦਾ ਡੈਡੀ ਨਹੀਂ ਹੈਗਾ।
ਓਕੇ ਓਕੇ, ਠੀਕ ਹੈ ਠੀਕ ਹੈ।
ਚਲੋ ਘਰਾਂ 'ਚ ਤੁਹਾਨੂੰ ਪਤਾ ਇਦਾਂ ਹੁੰਦੇ ਹੀ ਆ,
ਹਾਂ ਹਾਂ, ਉਹ ਹੁੰਦਾ ਹੀ ਹੈ, ਕੋਈ ਗੱਲ ਨਹੀਂ, ਠੀਕ।
ਚੁੱਪ ਕਰ ਜਾ ਮੇਰੇ ਪੁੱਤ,
ਇਹ ਦੁਨੀਆਦਾਰੀ ਇਦਾਂ ਹੀ ਚੱਲਦੀ ਆ।
ਆਹੋ, ਇਹ ਤਾਂ
ਚੁੱਪ ਕਰ ਜਾ,
ਹੂੰ।
ਇਹ ਡਿਸਟਰਬ ਆ, ਇਹਨੇ ਘਰੇ ਰਹਿਣਾ ਨੀ ਗਾ ਜਾਂ।
ਕਿਹਨੇ ਨਸ਼ਾ ਬਹੁਤ ਕਰਦਾ ਸੀ ਉਹ, ਨਸ਼ਾ ਇਹਨੇ ਕੀ ਕਰਨਾ, ਜੋ ਇਹਨੂੰ ਕੋਈ ਦੇਈ ਜਾਂਦਾ ਖਾਈ ਜਾਂਦਾ, ਖਾਈ ਜਾਂਦਾ।
ਹਾਂ, ਦੇਈ ਜਾਂਦਾ ਵਾ, ਕਿਉਂਕਿ ਇਹ ਤਾਂ ਨਾਬਾਲਗ, ਨੂੰ ਗੋਲੀਆਂ ਤਾਂ ਮਿਲਣੀਆਂ ਨਹੀਂ ਉੱਥੋਂ।
ਤੇ ਲੱਗ ਗਿਆ, ਚੁੱਪ ਕਰ ਜਾ, ਚੁੱਪ ਰੋਣਾ ਨਹੀਂ।
ਇਹਨੂੰ ਕੁਝ ਨਹੀਂ ਪਤਾ, ਇਹਨੂੰ ਕੁਝ ਨਹੀਂ ਪਤਾ, ਜੋ ਕੋਈ ਇਹਨੂੰ ਦਿੰਦਾ ਦੇਈ ਖਾਈ ਜਾਂਦਾ ਇਹ।
ਕੁਛ ਨਹੀਂ ਪਤਾ ਇਹਨੂੰ। ਹਾਂ, ਇਹ ਖਾਈ ਜਾਂਦਾ ਜੋ ਇਹਨੂੰ ਦਿੰਦਾ।
ਆ ਲੈ ਚੀਜ਼ੀ ਖਾ ਲਾ, ਖਾ ਫੜਾ ਇਹਨੂੰ ਚੀਜ਼ੀ।
ਉਹ ਚੀਜ਼ੀ ਦੇ ਉਹ ਤੇ ਲਾਗੇ ਮੈਂ ਬੈਠੀ ਆ ਵੇ, ਉਹ ਚੀਜ਼ੀ ਦੇ
ਹਾਂ, ਆ ਲੈ, ਆ ਲੈ ਖਾ, ਆ ਲੈ ਓਏ। ਇਹਦਾ ਨਾਮ ਹੀ ਮੰਗਲ ਜੀ।
ਹਾਂ,
ਮੰਗਲ,
ਆ ਫੜ ਮੰਗਲ ਚੀਜ਼ੀ ਖਾ, ਮੈਂ ਤੇਰੇ ਲਾਗੇ ਪੁੱਤ ਮੈਂ ਚੀਜ਼ੀ ਆ ਤੇਰੇ ਲਾਗੇ ਬੈਠੀ
ਇਹਨੇ ਮੰਗਲ ਵਾਂਗੂ ਇਹਨੇ ਜਿਵੇਂ ਦਿਮਾਗ 'ਚ ਜੋ ਚੀਜ਼ ਆਈ ਇਹਨੇ ਕਰੀ ਜਾਣੀ, ਰੋਈ ਜਾਣਾ, ਰੋਈ ਜਾਣਾ, ਇਹਨੇ ਅੱਜ ਸਾਰੀ ਦਿਹਾੜੀ ਰੋਈ ਜਾਣਾ ਤੇ ਆਪਾਂ ਤੇ ਹੁਣ ਨਹੀਂ ਵੇਖਿਆ ਜਾਂਦਾ ਯਾਰ।
ਚੀਜ਼ੀ ਦੇ ਖਾ।
ਇਹਨੂੰ ਇਹ ਆ ਹੁਣ ਵੀ ਮੈਨੂੰ ਲੈ ਜਾਵੇ, ਛੱਡ ਨਾ ਜਾਵੇ, ਛੱਡ ਕੇ ਨਾ ਜਾਵੇ ਇੱਥੇ।
ਮੈਨੂੰ ਲੈ ਜਾਵੇ ਹਨਾ। ਹਾਂ, ਪਰ ਉਧਰ ਇਹ ਬਹੁਤ ਪਿਆ ਸੀ, ਇੱਥੇ ਰਹਿਣਾ ਵੀ ਆਪਣੇ ਕੋਲ ਔਖਾ ਵਾ ਇਹ।
ਚੁੱਪ ਕਰ ਜਾ ਮੇਰੇ ਪੁੱਤ, ਚੁੱਪ ਚੁੱਪ।
ਹਾਂ ਹਾਂ ਹਾਂ।
ਹਾਂ ਮਾਤਾ, ਇਹਨੇ ਇੱਥੇ ਰਹਿਣਾ ਬਹੁਤ ਔਖਾ ਇਹਦਾ ਸਾਡੇ ਕੋਲ, ਬਾਅਦ ਚ ਕੱਲ ਨੂੰ ਚਲੇ ਗਿਆ ਸਾਡੇ ਕੋਲੋਂ, ਮੈਨੂੰ ਨਾ ਕਿਉਂ, ਕਿਉਂਕਿ ਇਹਦਾ ਧਿਆਨ ਹੁਣ ਘਰ 'ਚ ਜੇ।
ਨਹੀਂ ਨਹੀਂ ਬਾਬਾ ਜੀ,
ਹੂੰ।
ਹਾਂਜੀ
ਇਹਨੇ ਕੋਸ਼ਿਸ਼ ਕਰਨੀ ਹੈ ਵੀ ਕਦੋਂ ਮੇਰਾ ਟਾਈਮ ਲੱਗੇ ਤੇ ਕਦੋਂ ਮੈਂ ਇੱਥੋਂ ਖਿਸਕਾਂ।
ਹਾਂਜੀ। ਚਲੋ ਮੈਂ ਬਾਬਾ ਜੀ ਕਹਿੰਦੀ ਚੱਲ ਮਹਾਰਾਜ ਜ਼ਿੰਦਗੀ ਬਣ ਜੂ ਇਹਦੀ ਇੱਥੇ ਤੇ ਚੱਲ ਆਪਣਾ ਘਰ।
ਜ਼ਿੰਦਗੀ ਕੀ ਮਾਤਾ, ਇੱਥੇ ਦੇ ਨਾਂ ਤੇ ਪੜ੍ਹ ਲਿਖ ਸਕਦਾ ਬੱਚਾ ਇਹ, ਠੀਕ ਹੈ ਜੀ।
ਹਾਂਜੀ,
ਇਹ ਜ਼ਿੰਦਗੀ ਕੀ, ਇਹ ਇੱਥੇ ਕਿਹੜਾ ਅਸੀਂ ਕੋਈ ਨੌਕਰੀ ਲਵਾ ਦੇਣੀ, ਬਸ ਇਹਨਾਂ ਕਿ ਇੱਥੇ ਰੋਟੀ ਪਾਣੀ ਦੇ ਦੇ ਦਾਂਗੇ ਟਾਈਮ ਤੇ, ਕੱਪੜੇ ਲੀੜੇ ਲੱਤੇ ਹੋ ਜਾਣਗੇ।
ਚਲ ਆ ਚੀਜ਼ਾਂ ਚੂਜ਼ਾਂ ਚੱਲੀ ਜਾਂਦਾ, ਚੀਜ਼ਾਂ ਚੂਜ਼ਾਂ ਨਾ ਖਾਏਗਾ ਆ,
ਹਾਂ, ਨਸ਼ੇ ਤੋਂ ਬਚ ਜਾਊਗਾ, ਇਹ ਕਹਿ ਸਕਦਾ ਵੀ ਨਸ਼ੇ ਤੋਂ ਬਚ ਜਾਊਗਾ।
ਨਸ਼ੇ ਤੋਂ ਬਚ ਜੂਗਾ।
ਨਸ਼ੇ ਨੁਸ਼ੇ ਦੇ ਬਚ ਜੂਗਾ।
ਆ ਨਸ਼ੇ ਤੋਂ ਬਚ ਜੂਗਾ ਇਹ।
ਇਹੋ ਮੈਂ ਆਖਣ ਡਈ ਹਾਂ।
ਇਹ ਕਹਿੰਦੇ ਬਾਬੇ ਦੇ ਚੜਾਇਆ ਇਹਨਾਂ ਨੇ ਜਥੇ ਨੂੰ, ਦੱਸਿਆ ਨਾ ਤੁਹਾਨੂੰ।
ਹਾਂ, ਤੇ ਇਹ ਚੜਾਇਆ ਤੇ ਕਿਤੇ ਚੜਾਉਣ ਵਾਲੀ ਹਾਲਤ ਥੋੜੀ ਇਹਦੀ।
ਹਾਂ, ਹਾਲਾਤ ਚੜਾਉਣ ਵਾਲੇ ਨਹੀਂ ਆ।
ਚੁੱਪ ਕਰ, ਰੋਣਾ ਨਹੀਂ।
ਇਹਦੀ ਸੇਵਾ ਵਾ ਵੀ ਘਰ ਦੇ ਇਹਨੂੰ ਰੱਖਣ, ਬਾਬਿਆਂ ਤੋਂ ਕਿੱਥੋਂ ਰੱਖਿਆ ਜਾਣਾ, ਉਹ ਤੇ 24 ਘੰਟੇ ਗੁਰਦੁਆਰੇ ਖੁੱਲੇ ਹੁੰਦੇ ਆ।
ਆ ਆ ਆ ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਚੁੱਪ ਕਰ ਜਾ, ਰੋਣਾ ਨਹੀਂ।
ਉੱਥੇ ਨਹੀਂ ਰੋਹ ਪਾਉਣਾ।
ਹੂੰ
ਚੁੱਪ ਮੇਰੇ ਪੁੱਤ,
ਇਹ ਨਾ ਦਵਾਈ ਇਹ ਨਸ਼ੇ ਵਾਲੀਆਂ ਇਹਨੂੰ ਦੇਈ ਜਾਂਦੇ ਨਾ, ਜਿਹੜੀਆਂ ਲੋਕੀ ਗੋਲੀਆਂ ਗਾਲੀਆਂ ਖਵਾਈ ਜਾਂਦੇ, ਉਹਦਾ ਕਰਕੇ ਡਿਸਟਰਬ ਜ਼ਿਆਦਾ ਹੀ ਹੈ,
ਹੂੰ
ਚੁੱਪ ਕਰ ਜਾ,
ਆਦੀ ਹੋ ਗਿਆ ਇਹਨਾਂ ਨੂੰ।
ਹੂੰ।
ਚੁੱਪ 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 ਚੁੱਪ।